ਐਡਾ ਵੱਡਾ ਡਿਸਕਾਊਂਟ ਹੈ ਕਿ ਤੁਸੀਂ ਭੱਜੀਆਂ ਨੇ ਆ ਜਾਣਾ। ਜਿਵੇਂ ਉਹ ਹੈ ਨਹੀਂ ਗੱਲ ਕਿ ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ, ਪਰ ਇੱਥੇ ਤੁਸੀਂ ਕਹਿ ਸਕਦੇ ਆ ਕਿ ਇੰਨੀਆਂ ਸਸਤੀਆਂ ਜੁੱਤੀਆਂ ਵੀ ਮੈਂ ਪੈਰ ਜੁੱਤੀ ਨਾ ਪਾਵਾਂ। ਹੁਣ ਜੁੱਤੀ ਜਾ ਕੇ ਕਿੱਥੇ ਪਾਣੀ ਆ? lucky footwear ਵਾਲਿਆਂ ਦੇ।
ਸਾਰੇ ਹੀ ਜਿਹੜੇ ਸਪੋਰਟ shoes ਹੈਗੇ ਇਹਨਾਂ ਤੇ up to fifty percent off ਹੈ।
ਜੀ ਅੱਛਾ ਜੀ,
ਸਾਰੇ ਹੀ ਫਰੈਸ਼ ਆਰਟੀਕਲਸ ਹੈ, ਲੀਡਿੰਗ ਆਰਟੀਕਲਸ ਹੈ ਜਿਹੜੇ ਹੈਗੇ ਦੋ ਹਜ਼ਾਰ ਤੇਈ ਚੌਵੀ ਦੇ, ਔਰ ਸਾਰੇ ਹੈਗੇ ਜੀ ਸਨੀਕਰਸ।
ਸਨੀਕਰਸ ਵੀ ਹੈਗੇ ਆ ਮੇਰੇ ਖਿਆਲ ਆ ਤਾਂ ਉਹ ਜਿਹੜਾ ਸਿੱਧੂ ਮੂਸੇਵਾਲੇ ਨੇ ਪਾਇਆ ਸੀ।
ਬਿਲਕੁਲ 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 ਸਰ, ਸਾਰੇ ਆਰਟੀਕਲਸ ਹੈਗੇ ਆ, ਸਨੀਕਰਸ ਹੈਗੇ ਆ, ਸਪੋਰਟ shoes ਹੈਗੇ ਆ, ਜਾਰਡਨਸ ਹੈਗੇ ਆ, ਹਰ ਬ੍ਰਾਂਡ ਦੇ ਹੈਗੇ ਆ।
ਹੂੰ ਹੂੰ ਇੱਕ ਇੱਕ ਅੱਧਾ ਪੀਸ ਕੱਢ ਕੇ ਦਿਖਾ ਦਿਓ, ਜਿਵੇਂ ਸਨੀਕਰ ਦਾ ਕੱਢ ਕੇ ਦਿਖਾ ਦਿਓ, ਜਿਵੇਂ ਆ ਦੇਖ ਪਾ ਰਹੇ ਜਿਹਦੇ ਨਾਲ ਲੇਸਿਸ ਵੀ ਹੈਗੇ ਆ ਮੇਰੇ ਖਿਆਲ।
ਬਿਲਕੁਲ ਬਿਲਕੁਲ ਜੀ, ਜਿੱਦਾਂ ਇਹ ਵਾਲਾ ਆਰਟੀਕਲ ਅੱਜ ਕੱਲ੍ਹ ਕਾਫੀ ਟ੍ਰੈਂਡ ਦੇ ਵਿੱਚ, ਇੱਕ ਇਹ ਚੀਜ਼ ਇਹ ਕਾਫੀ ਚੱਲ ਰਹੀ, ਇਹਨਾਂ ਦੇ ਸਾਰਿਆਂ ਤੇ up to fifty percent off ਹੈ।
ਹੂੰ ਹੂੰ ਇਹ ਸੈਗਮੈਂਟ ਹੈ, ਇਹਦੇ ਬਾਰੇ ਜਾਣਕਾਰੀ ਦੇ ਦਿਓ, ਇਹਦਾ ਕੀ ਫਲੈਟ ਪ੍ਰਾਈਸ ਹੈ ਜੀ?
ਇਹ ਸਿਰਫ ਛੇ ਸੌ ਰੁਪਏ ਦੀ ਰੇਂਜ ਹੈ। ਜਿੰਨੇ ਵੀ ਸਾਰੇ ਸਪੋਰਟ shoes ਇਹ ਵਾਲੇ ਹੈਗੇ, ਸਿਰਫ ਇੱਕੋ ਪ੍ਰਾਈਸ ਹੈ, ਛੇ ਸੌ ਫਲੈਟ ਰੇਟ ਹੈ ਇਹਨਾਂ ਦਾ, ਲੇਡੀਜ਼ ਦੇ ਨੇ
ਲੇਡੀਜ਼ ਦੇ ਨੇ ਇਹ, ਮਤਲਬ ਆ ਜਿਵੇਂ ਪਿੰਕ ਕਲਰ ਦਾ ਹੋ ਗਿਆ, ਦੇਖੋ ਕਿੰਨਾ ਅੱਛਾ ਸੋਬਰ ਪੀਸ ਹੈ।
ਸਾਰੇ ਹੀ ਸਰ ਛੇ ਸੌ ਦੀ ਰੇਂਜ ਹੈ।
ਨਹੀਂ, ਮੈਂ ਕਨਫਰਮ ਕਰ ਲੈਣਾ ਕਿਉਂਕਿ ਕੱਲ੍ਹ ਨੂੰ ਸਾਡੀ ਭੈਣਾਂ ਨੂੰ ਕੋਈ ਦਿੱਕਤ ਨਾ ਆਵੇ।
ਜਿੱਦਾਂ ਇਹ ਵਾਲਾ,
ਆਹ ਪੀਸ ਬਹੁਤ ਅੱਛਾ ਲੱਗਦਾ, ਬ੍ਰਾਂਡਡ ਲੱਗ ਰਿਹਾ।
ਬਿਲਕੁਲ ਜੀ, ਸਭ ਛੇ ਸੌ ਦੀ ਰੇਂਜ ਹੈ, ਅੱਛੀ ਕੁਆਲਿਟੀ 'ਚ ਹੈ। ਇਹਨਾਂ ਦਾ ਸਾਰਿਆਂ ਦਾ ਇੱਕੋ ਪ੍ਰਾਈਸ ਹੈ ਜੀ, ਇਹ ਛੇ ਸੌ ਦੀ ਰੇਂਜ ਦੇ ਵਿੱਚ ਹੈ ਇਹ ਸਭ।
ਹੂੰ ਹੂੰ ਆ ਸਾਰੇ।
ਹਾਂਜੀ, ਇਹ ਸਾਰੇ ਛੇ ਸੌ ਰੁਪਏ ਦੀ ਰੇਂਜ ਹੈ।
ਹੂੰ
ਔਰ ਇੱਕ ਹੋਰ ਅਸੀਂ ਸਪੈਸ਼ਲ ਆਫਰ ਦੇਵਾਂਗੇ, ਜਿਹੜਾ ਤੁਹਾਡਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਕੋਈ ਵੀ ਆਏਗਾ, ਉਹਨੂੰ ਇੱਕ ਪੇਅਰ ਦੇਵਾਂਗੇ ਛੇ ਸੌ ਦਾ, ਦੋ ਪੇਅਰ ਦੇਵਾਂਗੇ ਹਜ਼ਾਰ ਦੇ,
ਹੂੰ ਹੂੰ ਮਤਲਬ ਦੋ ਦੋਸਤ ਆ ਕੇ ਤਾਂ ਹਜ਼ਾਰ ਚ ਦੋ shoes ਲੈ ਜਾਣਗੇ।
ਦੋ ਦੋ shoes ਲੈ ਕੇ ਜਾਓ। ਇਹਨਾਂ ਦਾ ਇੱਕੋ ਪ੍ਰਾਈਸ ਹੈ, ਪੰਜ ਸੌ ਈਚ ਹੈ ਜੀ।
ਅੱਛਾ, ਉਧਰੋਂ ਇੱਧਰ ਘਟ ਗਿਆ, ਕੀ ਬਾਤ ਹੈ।
ਇਹ ਉਧਰ ਉਧਰ ਘਟ ਗਿਆ ਜੀ। ਇਹ ਇਹ ਸਿਰਫ ਪੰਜ ਸੌ ਦੀ ਰੇਂਜ ਹੈ।
ਆਹ ਸਵਾਲ ਮੈਂ ਹੁਣ ਲੈਣਾ, ਤੁਸੀਂ ਫਸ ਨਾ ਜਾਈਓ ਕਿਤੇ। ਆਹ ਪੂਮਾ ਦਾ ਆਹ ਪੀਸ ਦੇਖੋ, ਇਹਦੇ ਨਾਲ ਦਾ ਬਤਾਲੀ ਤਰਤਾਲੀ ਸੌ ਦਾ ਆ।
ਇਹ ਵਾਲਾ ਇਹ ਵਾਲਾ ਇੰਪੋਰਟਡ ਪੀਸ ਹੈ ਜੀ।
ਹੂੰ
ਇਹ ਵਾਲਾ ਮਾਰਕੀਟ ਦੇ ਵਿੱਚ ਮਿਨੀਮਮ ਤੁਹਾਨੂੰ ਬਾਰਾਂ ਸੌ ਤੇਰਾਂ ਸੌ ਦਾ ਮਿਲੇਗਾ, ਆਪਾਂ ਸਿਰਫ ਤੁਹਾਨੂੰ ਛੇ ਸੌ ਦਾ ਦਵਾਂਗੇ।
ਹੂੰ
ਇੰਪੋਰਟਡ ਹੀਲ ਦੇ ਵਿੱਚ ਬੈਲੀਜ਼ ਆ ਜਿਹੜੇ ਵਾਲੇ ਹੈਗੇ, ਉਹ ਸਾਰਾ ਹੀ ਬਿਲਕੁਲ ਫਰੈਸ਼ ਜਿਹੜਾ ਹੈਗਾ ਸਟਾਕ ਹੈ।
ਹੂੰ
ਇਹਨਾਂ ਤੇ ਇੱਕ ਪੇਅਰ ਤੇ ਤੀਹ ਹੈ, ਦੋ ਤੇ ਚਾਲੀ ਹੈ ਤੇ ਤਿੰਨ ਤੇ ਪੰਜਾਹ ਹੈ ਜੀ।
ਹੂੰ ਔਰ ਸਾਰੇ ਯੂਨੀਕ ਪੀਸ ਨੇ, ਸਿਲੈਕਟਡ ਆਰਟੀਕਲਸ ਨੇ।
ਸਾਰੇ ਬਿਲਕੁਲ ਡਿਫਰੈਂਟ ਆਰਟੀਕਲਸ ਹੋਣਗੇ।
ਹੂੰ ਇਹ ਫਲੈਟ ਨੇ ਮੇਰੇ ਖਿਆਲ।
ਜਿਹੜੇ ਇਹ ਵਾਲੇ ਸਾਡੇ ਸਾਰੇ ਆਰਟੀਕਲਸ ਹੈਗੇ ਆ, ਇਹ ਫਲੈਟ ਸਾਰੇ ਪੰਜ ਸੌ ਦੀ ਰੇਂਜ ਹੈ। ਤੁਸੀਂ ਇਹਨਾਂ 'ਚ ਕੋਈ ਆਰਟੀਕਲ ਲੈ ਲਓ, ਸਿਰਫ ਪੰਜ ਸੌ ਰੁਪਏ ਦੀ ਰੇਂਜ ਹੈ।
ਅੱਛਾ ਜੀ, ਪਰ ਇਹ ਹਾਈ ਐਂਕਲ।
ਜਿਹੜੀ ਇਹ ਲੌਂਗ shoes ਹੈਗੇ ਆ, ਇਸ ਇਹ ਵੀ ਸਾਰੇ ਜਿਹੜੇ ਹੈ ਸਿਰਫ ਔਰ ਸਿਰਫ ਛੇ ਸੌ ਰੁਪਏ ਦੀ ਰੇਂਜ ਹੈ ਜੀ।
ਹੂੰ ਕੀ ਬਾਤ ਹੈ, ਛੇ ਸੌ ਰੁਪਏ ਸਿਰਫ।
ਬਿਲਕੁਲ ਜੀ, ਸਿਰਫ ਛੇ ਸੌ ਰੁਪਏ ਦੀ ਰੇਂਜ।
ਇਹਦੀ ਤੁਹਾਨੂੰ ਡਿਮਾਂਡ ਬਹੁਤ ਆ ਜਾਣੀ ਓਵਰਸੀਜ਼ ਚੋਂ, ਸਟਾਕ ਪੂਰਾ ਨਹੀਂ ਹੋਣਾ।
ਇਹ ਦੇਖੋ ਜੀ, ਇਹ ਲਓ ਜੀ, ਬਹੁਤ ਸਟਾਕ ਹੈ ਜੀ।
ਹੈ ਸਟਾਕ?
ਬਿਲਕੁਲ ਸਰ, ਇਹ ਸਭ ਛੇ ਸੌ ਰੁਪਏ ਦੀ ਰੇਂਜ।
ਚਲੋ ਕਮਾਲ, ਬੱਚਿਆਂ ਲਈ ਅਵੇਲੇਬਲ ਆ।
ਬਿਲਕੁਲ, ਇਹਨਾਂ ਦੇ ਵਿੱਚ ਇੱਕ ਇੱਕ, ਦੋ ਦੋ, ਤਿੰਨ ਤਿੰਨ ਕਲਰਸ ਵੀ ਅਵੇਲੇਬਲ ਹੈਗੇ ਆ, ਔਰ ਸਾਰੇ ਮਤਲਬ ਪ੍ਰੀਮੀਅਮ ਸੈਗਮੈਂਟ ਦੇ ਵਿੱਚ ਹੈ ਜਿਹੜੇ ਸਾਰੇ ਸਟੱਫ ਹੈਗੇ ਆ।
ਆਹਾ, what a class, what a class. ਜੇ ਕੋਈ ਸਾਡੀ ਨੰਨੀ ਪਰੀ ਆ ਸ਼ੂ ਖਰੀਦਣਾ ਚਾਹੁੰਦੀ ਹੈ ਤਾਂ ਮੈਂ ਕਹਿੰਦਾ ਵਾਟ ਅ ਕਲਾਸ, ਤੁਸੀਂ ਦੇਖ ਸਕਦੇ ਹੋ। ਔਰ ਆ ਵੀ ਸਰਦੀਆਂ ਵਿੱਚ ਤਾਂ ਬਹੁਤ ਡਿਮਾਂਡ ਵਿੱਚ ਆ ਜਾਂਦਾ, ਜੇ ਤੁਸੀਂ ਹੁਣ ਲਓ ਤਾਂ ਤੁਹਾਨੂੰ ਡਿਸਕਾਊਂਟ ਮਿਲ ਸਕਦਾ। ਮੇਰੇ ਵਰਗੇ ਇਹ ਚੈਲਸੀਆ ਵਰਗੇ shoes ਲਈ, ਉਹਨਾਂ ਲਈ ਫਿਰ ਕੀ ਆਫਰ ਹੈ?
ਉਹਨਾਂ ਲਈ ਵੀ ਜੀ ਸੇਮ ਆਫਰ ਹੈ, ਜਿੱਦਾਂ ਜੈਂਟਸ ਆਪਾਂ ਪਹਿਲਾਂ ਤੁਹਾਨੂੰ ਆਫਰ ਦੱਸੀ ਹੈ।
ਹੂੰ ਹੂੰ
ਇਹ ਸਿਰਫ ਔਰ ਸਿਰਫ ਛੇ ਸੌ ਰੁਪਏ ਦੀ ਰੇਂਜ ਹੈ ਇੱਕ ਪੇਅਰ।
ਆ ਚੈਲਸੀਆ ਵੀ,
ਬਿਲਕੁਲ ਜੀ, ਸਿਰਫ ਛੇ ਸੌ ਦੀ ਰੇਂਜ ਹੈ।
ਹੂੰ ਆ ਬਰਾਊਨ ਵਾਲਾ ਵੀ, ਆ ਸੋਲ ਇਹਦਾ ਬੜੀਆ ਬੜਾ ਅੱਛਾ ਹੈ ਇਹ।
ਬਿਲਕੁਲ, ਇਹ ਬਰਾਊਨ ਵਾਲਾ ਵੀ ਬਹੁਤ ਅੱਛੀ ਕੁਆਲਿਟੀ 'ਚ ਹੈ, ਸਿਰਫ ਛੇ ਸੌ ਰੁਪਏ ਦੀ ਰੇਂਜ 'ਚ ਦਵਾਂਗੇ।
ਕਿ New variety, premium quality, ladies gents ਦੇ ਸੁਪਰ ਸੋਬਰ ਸੋਲ, ਰੰਗ ਬਰੰਗੇ ਹਾਈ ਐਂਕਲ ਤੇ ਨਾਲ ਦੀ ਨਾਲ ਜੁੱਤੇ ਮਿਲਣਗੇ ਲਾਈਟ weight ਜੀ। ਇੰਸਟਾਗ੍ਰਾਮ ਤੇ ਜਿਹੜੇ shoes ਵਾਇਰਲ ਨੇ, Nawanshahr ਵਿੱਚ ਅਨਸੀਨ ਨੇ ਜਿਹੜੇ ਹਾਲੇ ਤੱਕ, ਉਹਨਾਂ ਦੇ ਵੀ ਹੋਲਸੇਲ ਤੋਂ ਘੱਟ ਮਿਲਣਗੇ ਰੇਟ ਜੀ। ਦੱਸ ਦਈਏ ਅਸੀਂ ਪਹੁੰਚੇ ਹਾਂ lucky footwear ਵਾਲਿਆਂ ਦੇ, ਵੱਡਾ ਸ਼ੋਰੂਮ, ਵੱਡਾ ਡਿਸਕਾਊਂਟ, ਪਰ ਦੇਖਿਓ ਕਿਤੇ ਸੇਲ ਦੀ ਨਿਕਲ ਨਾ ਜਾਵੇ ਡੇਟ ਜੀ, ਸੇਲ ਵਾਲੀ ਨਿਕਲ ਨਾ ਜਾਵੇ ਡੇਟ ਜੀ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਨੂੰ ਦੱਸ ਲਾ ਲਓ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ ਕੋਠੀ ਰੋਡ ਤੇ ਮੌਜੂਦ ਹਾਂ। lucky footwear ਦੀ ਇੱਕ ਦੁਕਾਨ ਤਾਂ ਬਿਲਕੁਲ ਸਾਹਮਣੇ ਇੱਧਰ ਵੀ ਹੈ, ਹਾਲਾਂਕਿ ਸੰਡੇ ਹੈ ਤਾਂ ਦੁਕਾਨ ਬੰਦ ਹੈ, ਲੇਕਿਨ ਆਹ ਰਸਤਾ ਜਿਹੜਾ ਉਮਟਾ ਮਹੱਲੇ ਨੂੰ ਜਾਂਦਾ, ਉਸ ਪਾਸਿਓਂ ਜਦੋਂ ਅਸੀਂ ਆਈਏ ਤਾਂ lucky footwear ਦੀ ਬ੍ਰਾਂਡਿੰਗ ਤੁਹਾਨੂੰ ਨਜ਼ਰ ਆ ਜਾਏਗੀ। ਔਰ ਖਾਸ ਗੱਲ ਇਹ ਹੈ ਕਿ ਇਹਨਾਂ ਨੇ fancy shoes, fabulous shoes, ladies gents ਦੋਨਾਂ shoes ਦੇ ਉੱਤੇ, ਲੋਫਰਸ ਤੇ ਜੁੱਤੀਆਂ ਤੇ ਹਾਈ ਐਂਕਲ, ਔਰ ਜਿਹੜੀ ਨਿਊ ਵੈਰਾਈਟੀ ਇਸ ਸਮੇਂ ਮਾਰਕੀਟ ਵਿੱਚ ਟ੍ਰੈਂਡਿੰਗ ਵਿੱਚ ਹੈ, ਜਿਹੜੇ ਇੰਸਟਾਗ੍ਰਾਮ ਤੇ ਵਾਇਰਲ ਆਰਟੀਕਲਸ ਨੇ, ਦੋ ਹਜ਼ਾਰ ਚੌਵੀ ਦੇ ਆਰਟੀਕਲਸ ਨੇ, ਉਹਨਾਂ ਤੇ ਵੱਡਾ ਡਿਸਕਾਊਂਟ ਲਾ ਦਿੱਤਾ ਹੈ। ਵੱਡਾ ਸ਼ੋਰੂਮ ਹੈ, ਵੱਡਾ ਡਿਸਕਾਊਂਟ ਹੈ, ਨਾਮੀ ਸ਼ੋਰੂਮ ਹੈ। ਔਰ ਹੁਣ ਆਪਾਂ ਤੁਹਾਨੂੰ ਇੱਕ ਤਰੀਕੇ ਨਾਲ ਦੱਸ ਦਈਏ ਕਿ ਜੁੱਤੀਆਂ ਦੀ ਮੰਡੀ 'ਚ ਪਹੁੰਚ ਗਏ ਆ। ਇਹੋ ਜਿਹਾ ਕੋਈ ਵੀ ਦੋ ਹਜ਼ਾਰ ਤੇਈ ਜਾਂ ਚੌਵੀ ਦਾ ਆਰਟੀਕਲ ਨਹੀਂ ਹੋ ਸਕਦਾ ਜਿਹੜਾ ਤੁਹਾਨੂੰ ਇਸ ਬੂਟਾਂ ਦੀ ਮੰਡੀ ਤੋਂ ਨਾ ਮਿਲੇ। ਤਾਂ ਆਓ ਅੰਦਰ ਚੱਲਦੇ ਹਾਂ। ਔਰ ਡਿਸਕਾਊਂਟ ਜਿਹੜਾ ਸਾਨੂੰ ਪਤਾ ਲੱਗਿਆ ਕਿ ਇੰਨਾ ਜ਼ਿਆਦਾ ਤੁਹਾਡੀ ਰੂਹ ਖੁਸ਼ ਹੋ ਜਾਵੇਗੀ। ਸਾਡੇ ਨਾਲ ਸ਼ੋਰੂਮ ਦੇ ਓਨਰ ਹਿਤੇਸ਼ ਜੀ ਮੌਜੂਦ ਨੇ। ਹਿਤੇਸ਼ ਜੀ, ਸਾਡੇ ਚੈਨਲ ਤੇ ਬਹੁਤ ਨਿੱਘਾ ਸਵਾਗਤ ਹੈ।
Thank you ਜੀ।
ਪਤਾ ਲੱਗਿਆ ਕਿ ਹੈਵੀ ਸੇਲ ਲੱਗੀ ਹੈ, ਵੱਡਾ ਸ਼ੋਰੂਮ ਹੈ, ਵੱਡਾ ਡਿਸਕਾਊਂਟ ਹੈ, ਪਰ ਸਭ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਆਪਾਂ ਇਸ ਪਾਸੇ ਆ ਜਾਈਏ, ਕਿਉਂਕਿ ਤੁਸੀਂ ਵੀਡੀਓ ਦੇ ਆਖਰ ਤੱਕ ਬਣੇ ਰਹੀਓ।
ਬਿਲਕੁਲ
ਜਿਹੜੇ ਸਾਡੀਆਂ ਭੈਣਾਂ ਆ, ਐਡਾ ਵੱਡਾ ਡਿਸਕਾਊਂਟ ਹੈ ਕਿ ਤੁਸੀਂ ਭੱਜੀਆਂ ਨੇ ਆ ਜਾਣਾ। ਜਿਵੇਂ ਉਹ ਹੈ ਨਹੀਂ ਗੱਲ ਕਿ ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ, ਪਰ ਇੱਥੇ ਤੁਸੀਂ ਕਹਿ ਸਕਦੇ ਆ ਕਿ ਇੰਨੀਆਂ ਸਸਤੀਆਂ ਜੁੱਤੀਆਂ ਵੀ ਮੈਂ ਪੈਰ ਜੁੱਤੀ ਨਾ ਪਾਵਾਂ। ਹੁਣ ਜੁੱਤੀ ਜਾ ਕੇ ਕਿੱਥੇ ਪਾਣੀ ਆ? lucky footwear ਵਾਲਿਆਂ ਦੇ ਜੀ। ਆ ਤੁਸੀਂ ਮੈਨੂੰ ਪਹਿਲਾਂ ਦੱਸ ਦਿਓ ਜੀ ਇੱਧਰਲੇ ਪਾਸੇ
ਇਹ ਭਾਜੀ ਸਾਰੇ ਹੀ ਜਿਹੜੇ ਸਪੋਰਟ shoes ਹੈਗੇ ਇਹਨਾਂ ਤੇ ਅਪ ਟੂ ਪੰਜਾਹ ਪਰਸੈਂਟ ਆਫ ਹੈ।
ਜੀ। ਅੱਛਾ ਜੀ,
ਸਾਰੇ ਹੀ ਫਰੈਸ਼ ਆਰਟੀਕਲਸ ਹੈ, ਲੀਡਿੰਗ ਆਰਟੀਕਲਸ ਹੈ ਜਿਹੜੇ ਹੈਗੇ ਦੋ ਹਜ਼ਾਰ ਤੇਈ ਚੌਵੀ ਦੇ, ਔਰ ਸਾਰੇ ਹੈਗੇ ਜੀ ਸਨੀਕਰਸ।
ਸਨੀਕਰਸ ਵੀ ਹੈਗੇ ਆ ਮੇਰੇ ਖਿਆਲ ਆ ਤਾਂ ਉਹ ਜਿਹੜਾ ਸਿੱਧੂ ਮੂਸੇਵਾਲੇ ਨੇ ਪਾਇਆ ਸੀ।
ਬਿਲਕੁਲ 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 ਸਰ, ਸਾਰੇ ਆਰਟੀਕਲਸ ਹੈਗੇ ਆ, ਸਨੀਕਰਸ ਹੈਗੇ ਆ, ਸਪੋਰਟ shoes ਹੈਗੇ ਆ, ਜਾਰਡਨਸ ਹੈਗੇ ਆ, ਹਰ ਬ੍ਰਾਂਡ ਦੇ ਹੈਗੇ ਆ।
ਹੂੰ ਹੂੰ ਇੱਕ ਇੱਕ ਅੱਧਾ ਪੀਸ ਕੱਢ ਕੇ ਦਿਖਾ ਦਿਓ, ਜਿਵੇਂ ਸਨੀਕਰ ਦਾ ਕੱਢ ਕੇ ਦਿਖਾ ਦਿਓ, ਜਿਵੇਂ ਆ ਦੇਖ ਪਾ ਰਹੇ ਜਿਹਦੇ ਨਾਲ ਲੇਸਿਸ ਵੀ ਹੈਗੇ ਆ ਮੇਰੇ ਖਿਆਲ।
ਬਿਲਕੁਲ ਬਿਲਕੁਲ ਜੀ, ਜਿੱਦਾਂ ਇਹ ਵਾਲਾ ਆਰਟੀਕਲ ਅੱਜ ਕੱਲ੍ਹ ਕਾਫੀ ਟ੍ਰੈਂਡ ਦੇ ਵਿੱਚ, ਇੱਕ ਇਹ ਚੀਜ਼ ਇਹ ਕਾਫੀ ਚੱਲ ਰਿਹਾ, ਇਹਨਾਂ ਦੇ ਸਾਰਿਆਂ ਤੇ ਅਪ ਟੂ ਪੰਜਾਹ ਪਰਸੈਂਟ ਆਫ ਹੈ ਜੀ।
ਹੂੰ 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 ਬ੍ਰਾਂਡਿੰਗ ਵੀ ਹੋਈ ਹੋਈ ਹੈ।
ਤੁਸੀਂ ਤੁਸੀਂ ਸਾਰ ਕੋਈ ਵੀ ਆਰਟੀਕਲ ਦੇਖ ਲਓ ਜੀ, ਹਰ ਇੱਕ ਤੇ ਤੁਹਾਨੂੰ ਪੰਜਾਹ Up to fifty percent off ਮਿਲੇਗਾ।
ਹੂੰ ਇਹ ਜਾਰਡਨ ਦਾ ਪੀਸ ਬਹੁਤ ਡਿਮਾਂਡ ਵਿੱਚ ਹੈ।
ਜੀ ਬਿਲਕੁਲ ਸਰ।
ਅੱਛਾ, ਪਾਣ ਵਿੱਚ ਵੀ ਉਹਨਾਂ ਕੰਫਰਟੇਬਲ ਹੈ ਇਹ?
ਇਹ ਕੁਆਲਿਟੀ ਸਰ ਸਭ ਤੋਂ ਸੁਪੀਰੀਅਰ ਕੁਆਲਿਟੀ ਦੇ ਵਿੱਚ ਹੈ ਜਿਹੜੀ ਇਹ ਵਾਲੀ ਚੀਜ਼ ਹੈਗੀ ਹੈ ਨਾ।
ਹੂੰ ਜੀ
ਇਹਨਾਂ ਦੇ ਵਿੱਚ ਕਲਰ ਆਪਸ਼ਨਸ ਵੀ ਕਾਫੀ ਮਿਲ ਜਾਣਗੀਆਂ, ਇਹਨਾਂ 'ਚ ਡਿਜ਼ਾਈਨਿੰਗ ਹੋਰ ਵੀ ਕਾਫੀ ਅਵੇਲੇਬਲ ਹੈਗੀ ਹੈ।
ਹੂੰ ਤੇ ਸਟਾਕ ਭਰਮਾਰ ਵਿੱਚ ਅਵੇਲੇਬਲ ਹੈਗਾ, ਕਿਉਂਕਿ ਵੀਡੀਓ ਦੇਖਣ ਦਾ ਤਾਂ ਭਰਾਵਾਂ ਨੇ ਬਹੁਤ ਆਉਣਾ।
ਸਭ ਬਹੁਤ ਬਿਲਕੁਲ ਸਰ, ਸਭ ਕੁਝ ਹੈਗਾ ਜੀ, ਸਭ ਕੁਝ ਅਵੇਲੇਬਲ ਹੈ।
ਹੂੰ
ਜਿੱਦਾਂ ਹੁਣ ਇਹ ਵਾਲਾ ਆਰਟੀਕਲ ਹੈ, ਇਹ ਓਰੀਜਨਲ ਪਿਊਮਾ ਦੇ ਵਿੱਚ ਹੈ ਜੀ। ਇਹਨਾਂ ਤੇ ਵੀ ਅਪ ਟੂ ਪੰਜਾਹ ਪਰਸੈਂਟ ਆਫ ਹੈ।
ਹੂੰ ਇਹਨੂੰ ਕਿਹੜੇ ਪੈਰਾਸ਼ੂਟ ਕੱਪੜਾ ਕਹਿੰਦੇ ਆ ਜੀ?
ਸਰ, ਇਹ ਨੈਟ ਦੇ ਵਿੱਚ ਹੁੰਦਾ ਜਿਹੜਾ ਇਹ ਵਾਲਾ ਸਟੱਫ ਹੈਗਾ, ਇਹ ਬਰੀਥੇਬਲ ਮਟੀਰੀਅਲ ਹੈ।
ਹੂੰ
ਜਿੱਦਾਂ ਅੱਜ ਕੱਲ੍ਹ ਸਮਰਸ ਹੈਗੀਆਂ ਤੇ ਇਹਨਾਂ ਵਿੱਚ ਬਿਲਕੁਲ ਵੀ ਸਵੈਟਿੰਗ ਵਗੈਰਾ ਦਿੱਕਤ।
ਹੂੰ ਸਕਿਨ ਨੂੰ ਬਰੀਥ ਆਉਂਦੀ ਰਹਿੰਦੀ ਹੈ।
ਬਿਲਕੁਲ ਬਿਲਕੁਲ ਸਰ,
ਅੱਛਾ, ਸੋਲ ਬਹੁਤ ਇਹਦੇ ਸੋਬਰ ਆ, ਬਹੁਤ ਸੌਫਟ ਹੈ।
ਬਹੁਤ ਕੰਫਰਟੇਬਲ ਹੋਣਗੇ ਸਰ ਜਿਹੜੇ ਇਹ ਵਾਲੇ shoes ਹੈ।
ਹੂੰ ਰਨਿੰਗ ਲਈ ਈਜ਼ੀ ਹੈ।
ਪਿਊਮਾ 'ਚ ਇਹ ਵਾਲਾ ਆਰਟੀਕਲ ਮਿਲ ਜਾਏਗਾ।
ਹੂੰ
ਇੱਕ ਇਹ ਚੀਜ਼ ਹੈਗੀ, ਇਹਨਾਂ 'ਚ ਸਾਰਿਆਂ 'ਚ ਦੋ ਦੋ ਤਿੰਨ ਤਿੰਨ ਕਲਰਸ ਅਵੇਲੇਬਲ ਹੈਗੇ ਆ।
ਕੀ ਬਾਤ ਹੈ, ਕੀ ਬਾਤ ਹੈ। ਆ ਜਿਹੜੀ ਪਿੱਛੇ ਯੈਲੋ ਚ ਇਹਨਾਂ ਨੇ ਨਾਲ ਕੰਬੀਨੇਸ਼ਨ ਬਣਾਇਆ ਨਾ, ਤੇ ਇਹਦੇ ਤੇ ਵੀ ਅਪ ਟੂ ਪੰਜਾਹ ਪਰਸੈਂਟ ਹੈ।
ਅਪ ਟੂ ਪੰਜਾਹ ਹੈ ਜੀ। ਤੁਸੀਂ ਕੋਈ ਆਰਟੀਕਲ ਲੈ ਲਓ, ਸਾਰਿਆਂ ਤੇ ਅਪ ਟੂ ਪੰਜਾਹ ਪਰਸੈਂਟ ਆਫ ਮਿਲੇਗਾ।
ਹੂੰ ਹੂੰ ਵਾਈਟ ਕਲਰ ਦਾ ਤੁਸੀਂ ਦੇਖੋ ਕਿ ਸੋਲ ਹੈ ਔਰ ਕੰਬੀਨੇਸ਼ਨ ਕਿੰਨਾ ਅੱਛਾ ਹੈ। ਔਰ ਸਭ ਤੋਂ ਬੜੀ ਗੱਲ ਹੈ ਕਿ ਪੂਮਾ ਦੀ ਜਿਹੜੇ shoes ਹੁੰਦੇ ਆ ਬਹੁਤ ਸੌਫਟ ਹੁੰਦੇ ਆ, ਔਰ ਤੁਸੀਂ ਪੂਮਾ ਦਾ ਸ਼ੂ ਪਾਓਗੇ ਤੁਹਾਨੂੰ ਐ ਫੀਲ ਹੋਊਗਾ ਕਿ ਯਾਰ I'm walking on the cloud, ਮੈਂ ਕਲਾਊਡ ਤੇ ਤੁਰ ਰਿਹਾ, ਔਰ ਸੁਪਰ ਸੌਫਟ ਹੁੰਦੇ ਆ। ਅੱਛਾ ਭਾਜੀ, ਆਹ ਸ਼ੂ ਵੀ ਨਾ ਨਵੇਂ ਸ਼ਹਿਰ 'ਚ ਬਹੁਤ ਡਿਮਾਂਡ 'ਚ ਹੈ।
ਬਿਲਕੁਲ ਸਰ, ਇਹਨਾਂ ਤੇ ਵੀ ਸਾਰਿਆਂ ਤੇ, ਇੱਕ ਤਾਂ ਸਾਰੇ ਆਰਟੀਕਲਸ ਲੇਟੈਸਟ ਆਰਟੀਕਲਸ ਹੈ ਔਰ ਇਹਨਾਂ ਤੇ ਅਸੀਂ ਤੁਹਾਨੂੰ ਡਿਸਕਾਊਂਟ ਵੀ ਦੇ ਰਹੇ ਹਾਂ ਜੀ।
ਹੂੰ ਹੂੰ ਇੱਕ ਗੱਲ ਹੋਰ ਦੱਸ ਦਈਏ ਕਿ ਸ਼ਹਿਰ ਵਿੱਚ first copy, second copy, third copy ਤੱਕ ਆਂਦੀ ਹੈ, ਉਹਦੇ ਨਾਲ ਕੰਪੈਰੀਜ਼ਨ ਨਾ ਕਰਿਓ। ਕੁਆਲਿਟੀ ਇੱਥੇ ਆ ਕੇ ਪਤਾ ਲੱਗ, ਇੱਥੇ ਤੁਸੀਂ ਆਉਂਗੇ ਤੁਹਾਨੂੰ ਹੱਥ ਵਿੱਚ ਫੜ ਕੇ ਪੈਰ ਵਿੱਚ ਪਾ ਕੇ ਪਤਾ ਲੱਗੂਗਾ ਕੁਆਲਿਟੀ ਕਿਹੋ ਜਿਹੀ ਹੈ।
ਸਭ ਤੋਂ ਪ੍ਰੀਮੀਅਮ ਪ੍ਰੀਮੀਅਮ ਕੁਆਲਿਟੀ ਹੋਏਗੀ ਜੀ, ਔਰ ਵਿਦ ਬਾਕਸ ਹੋਣਗੇ ਜਿਹੜੇ ਸਾਰੇ ਆਰਟੀਕਲਸ ਹੈਗੇ ਆ।
ਅੱਛਾ, ਵਿਦ ਬਾਕਸ ਐਕਸਟਰਾ ਚਾਰजेस ਤਾਂ ਨਹੀਂ ਹੋਣਗੇ?
ਨਹੀਂ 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 ਸਰ, ਵਿਦ ਬਾਕਸ ਸਾਰੇ ਆਰਟੀਕਲਸ।
ਚਲੋ ਆਪਾਂ ਇਧਰੋਂ ਕੁਝ ਹੋਰ ਦਿਖਾ ਦਈਏ। ਇੱਕ ਤੋਂ ਆਪ ਬੈਲਸੀਆਗਾ ਇਹ ਵੀ ਮਿਲ ਜਾਊਗਾ।
ਬਿਲਕੁਲ ਬਿਲਕੁਲ ਸਰ, ਸਾਰਾ ਕੁਝ ਮਿਲ ਜਾਏਗਾ ਜੀ।
ਹੂੰ
ਇੱਕ ਇਹ ਦੇਖੋ, ਇੱਕ ਇਹ ਆਰਟੀਕਲ ਬਹੁਤ ਡਿਮਾਂਡ 'ਚ ਹੈ ਜੀ, ਈਜ਼ੀ ਬੂਸਟ।
ਹੂੰ ਅੱਛਾ, ਇਹਦਾ ਪ੍ਰਾਈਸ ਕੀ ਰਹਿਣ ਵਾਲਾ ਬੈਲਸੀਆਗਾ ਦਾ?
ਸਰ, ਇਹ ਸਿਰਫ ਤੁਹਾਨੂੰ ਸਤਾਰਾਂ ਸੌ ਰੁਪਏ ਰੇਂਜ 'ਚ ਲੱਗੇਗਾ, ਸਿਰਫ ਸਤਾਰਾਂ ਸੌ।
ਸਿਰਫ ਸਤਾਰਾਂ ਸੌ? ਪੈਂਤੀ ਪੈਂਤੀ ਸੌ ਚ ਵੇਚਦੇ ਨਵੇਂ ਸ਼ਹਿਰ 'ਚ, ਫਿਰ ਇਹ ਪੰਜਾਹ ਪਰਸੈਂਟ ਡਿਸਕਾਊਂਟ ਹੋ ਗਿਆ।
ਬਿਲਕੁਲ, ਸਿਰਫ ਸਤਾਰਾਂ ਸੌ 'ਚ ਲੱਗੇਗਾ ਜੀ। ਅਪ ਟੂ ਪੰਜਾਹ ਤੁਹਾਨੂੰ ਦੱਸਿਆ, ਕਈ ਤੇ ਵੀਹ ਵੀ ਹੈ, ਤੀਹ ਵੀ ਹੈ, ਚਾਲੀ ਵੀ ਹੈ, ਪੰਜਾਹ ਵੀ ਹੈ।
ਹੂੰ ਕੀ ਸਾਡੀ ਟੀਮ ਵੀ ਪਿੱਛੇ ਖੜੀ ਹੈ। ਪੈਂਤੀ ਸੌ ਤੱਕ ਰੇਟ ਤਾਂ ਹੈਗਾ ਤੇ ਸਤਾਰਾਂ ਸੌ ਚ ਤਾਂ ਮਤਲਬ ਪੰਜਾਹ ਪਰਸੈਂਟ ਡਿਸਕਾਊਂਟ ਹੋ ਗਿਆ। ਕਿਆ ਬਾਤ ਹੈ। ਜੇ ਤੁਸੀਂ ਓਵਰਸੀਜ਼ 'ਚ ਵੀ ਕੋਰੀਅਰ ਕਰਕੇ ਮੰਗਵਾਉਣਾ ਚਾਹੋਗੇ ਤਾਂ ਭੇਜ ਦੋਗੇ?
ਬਿਲਕੁਲ ਕਰ ਦਾਂਗੇ ਸਰ,
ਠੀਕ ਹੈ ਜੀ। ਇਹਦੇ ਵਿੱਚ ਹੋਰ ਪੀਸਿਸ ਅਵੇਲੇਬਲ ਹੈਗੇ, ਕਲਰ ਚੁਆਇਸਸ?
ਪੂਰਾ ਸਟਾਕ ਹੈ ਜੀ, ਪੂਰਾ ਸਟਾਕ ਹੈਗਾ ਜੀ।
ਠੀਕ ਹੈ ਜੀ। ਹੋਰ ਆਪਾਂ ਅੱਗੇ ਦਿਖਾ ਦਈਏ ਕੀ ਕੀ ਦਿਖਾਣਾ ਚਾਹੁੰਦੇ ਹਾਂ।
ਹੁਣ ਇੱਕ ਇਹ ਚੀਜ਼ ਹੈਗੀ ਹੈ ਜੀ, ਇਹ ਐਡੀਡਾਸ ਈਜ਼ੀ ਬੂਸਟ, ਇਹ ਵੀ ਮੋਸਟ ਡਿਮਾਂਡਿੰਗ ਆਰਟੀਕਲ ਹੈ।
ਹੂੰ ਬਹੁਤ ਨੌਜਵਾਨਾਂ ਨੇ ਪਾਇਆ ਹੁੰਦਾ।
ਬਿਲਕੁਲ ਜੀ, ਇਹ ਵਾਲਾ ਵੀ ਸਿਰਫ ਤੁਹਾਨੂੰ ਅਠਾਰਾਂ ਸੌ ਰੁਪਏ ਰੇਂਜ 'ਚ ਦਵਾਂਗੇ।
ਤੇ ਮਾਰਕੀਟ ਵਿੱਚ ਕੀ ਪ੍ਰਾਈਸ ਹੈ?
ਮਾਰਕੀਟ ਵਿੱਚ ਨਾਰਮਲੀ ਜਿਹੜਾ ਹੈਗਾ ਛੱਬੀ ਸੌ ਸਤਾਈ ਸੌ ਰੁਪਏ ਦਾ ਵਿਕਦਾ ਹੈ।
ਚਲੋ ਅੱਠ ਨੌ ਸੌ ਦਾ ਫਾਇਦਾ ਹੈਗਾ ਆ। ਆਪਾਂ ਅੱਗੇ ਆ ਜਾਈਏ, ਭੈਣਾਂ ਵਾਲਾ ਸਟਾਕ ਵੀ ਦਿਖਾ ਦੇਣਾ, ਪਰ ਇਧਰਲੇ ਪਾਸੇ ਤੁਸੀਂ ਦੱਸਿਆ ਤੁਹਾਡੇ ਕੋਲ ਸਕੈਚਰ ਤੇ ਨਾਈਕੀ ਦੇ ਜਿਹੜੇ shoes ਆ ਦੋ ਹਜ਼ਾਰ ਚੌਵੀ ਦੇ ਆਰਟੀਕਲ ਲੇਟੈਸਟ ਹੈ।
ਬਿਲਕੁਲ ਬਿਲਕੁਲ ਜੀ, ਇਹ ਸਾਰੇ ਆਰਟੀਕਲ ਜੀ ਬਿਲਕੁਲ ਲੇਟੈਸਟ ਹੈ ਔਰ ਇਹਨਾਂ ਤੇ ਹਰ ਇੱਕ ਤੇ ਤੁਹਾਨੂੰ ਡਿਸਕਾਊਂਟ ਵੀ ਦਵਾਂਗੇ।
ਹੂੰ ਹੂੰ ਇੱਕ ਤੋਂ ਇੱਕ ਤੋਂ ਪੀਸ ਦਿਖਾ ਦਿਓ ਪਲੀਜ਼, ਤਾਂ ਜੋ ਆਡੀਅੰਸ ਨੂੰ।
ਸਕੈਚ ਸਕੈਚਰਸ ਜਿੱਦਾਂ ਇਹ ਵਾਲੇ ਆਰਟੀਕਲ ਹੈਗੇ ਜੀ, ਇਹਨਾਂ ਤੇ ਤੀਹ ਪਰਸੈਂਟ ਲੈਸ ਹੈ। ਇਹ ਵਾਲੇ ਜਿਹੜੇ ਆਰਟੀਕਲਸ ਹੈ,
ਅੱਛਾ, ਘੁਮਾਉਂਦੇ ਬਹੁਤ ਸੋਹਣਾ ਤੁਸੀਂ ਹੈ, ਜਿਹਦਾ ਜਿਹਦਾ ਹਰਭਜਨ ਸਿੰਘ ਗੁਗਲੀ ਘੁਮਾਉਂਦਾ ਨਾ ਜੀ।
ਇਹਨਾਂ ਤੇ ਤੀਹ ਪਰਸੈਂਟ ਆਫ ਹੈ ਜੀ। ਇਹਨਾਂ 'ਚ ਦੋ ਦੋ ਤਿੰਨ ਤਿੰਨ ਕਲਰਸ ਵੀ ਅਵੇਲੇਬਲ ਹੈ।
ਹੂੰ ਹੂੰ ਮੇਨ ਗੱਲ ਦੇਖੋ ਇਹਦੇ ਸੋਲ ਦੀ ਆ, ਬਹੁਤ ਸੋਬਰ ਸੋਲ ਹੈ।
ਇਹ ਸਭ ਤੀਹ ਪਰਸੈਂਟ ਹੈ।
ਔਰ
ਔਰ ਇਹਨਾਂ ਦੇ ਅੰਦਰ ਮੈਮਰੀ ਫੋਮ ਹੁੰਦਾ ਜੀ, ਇਹ ਬਹੁਤ ਹੀ ਕੰਫਰਟੇਬਲ ਹੈ।
ਹੂੰ ਹੂੰ
ਅਗਰ ਤੁਸੀਂ ਲੌਂਗ ਟਾਈਮ ਯੂਜ਼ ਕਰਨਾ ਨਾ, ਸਭ ਤੋਂ ਕੰਫਰਟੇਬਲ shoes ਰਹਿਣਗੇ ਜਿਹੜੇ ਇਹ ਵਾਲੇ ਹੈਗੇ।
ਮੈਂ ਮੈਮਰੀ ਫੋਮ ਦਾ ਫਾਇਦਾ ਕੀ ਹੁੰਦਾ ਜੀ?
ਮੈਮਰੀ ਫੋਮ ਸਰ ਮੋਸਟਲੀ ਜ਼ਿਆਦਾ ਉਹ ਯੂਜ਼ ਕਰਦੇ ਆ ਜਿਨ੍ਹਾਂ ਨੇ ਜ਼ਿਆਦਾ ਲੌਂਗ ਟਾਈਮ ਲਈ shoes ਵੇਅਰ ਕਰਨੇ ਆ ਜੀ।
ਅੱਛਾ, ਵਾਕ ਵੀ ਕਰਨੇ ਆ ਜਾਂ ਜਾਂ ਤੁਰਨ ਦਾ ਜ਼ਿਆਦਾ ਕੰਮ ਹੈ।
ਬਿਲਕੁਲ ਜ਼ਿਆਦਾ ਕੰਮ ਆ।
ਹੂੰ ਤੇ ਮੇਰੇ ਖਿਆਲ ਇਹ ਲੀਡਰ ਜ਼ਿਆਦਾ ਪਾਉਂਦੇ ਆ, ਸਾਰੇ ਇਹ ਪਾਉਂਦੇ, ਸਾਰੇ ਲੀਡਰ ਇਹੀ ਪਾਉਂਦੇ ਆ।
ਸਾਰੇ ਇਹੀ ਪਾਉਂਦੇ ਆ ਜੀ, ਸਾਰੇ ਇਹੀ ਪਾਉਂਦੇ ਜੀ। ਫਿਰ ਇੱਥੇ ਵੀ ਤੀਹ ਪਰਸੈਂਟ ਲੈਸ ਹੈ ਜੀ ਇਹ ਵਾਲੇ shoes ਤੇ,
ਜੀ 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 ਜੇ ਤੁਹਾਡੇ ਅੰਦਰ ਥੋੜਾ ਲੀਡਰ ਵਾਲਾ ਕੀੜਾ ਹੈਗਾ, ਤੁਸੀਂ ਇਹ shoes ਵੀ ਇੱਥੋਂ ਆ ਕੇ ਲੈ ਸਕਦੇ ਹੋ। ਔਰ ਇਹਨਾਂ ਕੋਲ ਕਲਰ ਚੁਆਇਸਸ ਬਹੁਤ ਨੇ, ਦਿਖਾ ਦਿਓ। ਲੇਸ ਵਾਲੇ ਵੀ ਹੈਗੇ ਆ, ਵਿਦਆਊਟ ਲੇਸ ਵਾਲੇ ਵੀ ਹੈਗੇ ਆ, ਮਤਲਬ ਆਇਲਸ ਵਾਲੇ ਵੀ ਹੈਗੇ, ਵਿਦਆਊਟ ਆਇਲਸ ਵਾਲੇ ਵੀ ਹੈਗੇ ਆ। ਤੁਸੀਂ ਲੈ ਸਕਦੇ ਹੋ ਦੋਨੇ ਆ ਕੇ। ਔਰ ਕਿੰਨਾ ਡਿਸਕਾਊਂਟ ਦੱਸਿਆ ਤੁਸੀਂ?
ਅਪ ਟੂ ਤੀਹ ਇਹਨਾਂ ਤੇ ਜੀ।
ਅਪ ਅਪ ਟੂ ਤੀਹ। ਤੇ ਵੈਸੇ ਕਿੰਨਾ ਮਾਰਕੀਟ ਵਿੱਚ ਕਿੰਨਾ ਕੁ ਹੁੰਦਾ?
ਵੈਸੇ ਤਾਂ ਸਰ ਫਰੈਸ਼ ਦੇ ਵਿੱਚ ਹੀ ਜ਼ਿਆਦਾ ਵਿਕਦੇ ਆ ਜੀ।
ਫਰੈਸ਼ ਹੀ ਵਿਕਦੇ, ਮਤਲਬ ਡਿਸਕਾਊਂਟ ਨਹੀਂ ਹੁੰਦਾ।
ਵੈਸੇ ਡਿਸਕਾਊਂਟ ਇਹਨਾਂ ਦੇ ਨਹੀਂ ਹੁੰਦਾ, ਬਟ ਅਸੀਂ ਤੁਹਾਨੂੰ ਡਿਸਕਾਊਂਟ ਦੇਵਾਂਗੇ।
ਔਰ ਆਲ ਓਰੀਜਨਲ ਹੈ।
ਆਲ ਓਰੀਜਨਲ ਵਿਦ ਬਿੱਲ ਦੇਵਾਂਗੇ, ਗਾਰੰਟੀ ਵਾਰੰਟੀ ਹੋਏਗੀ।
ਹੂੰ ਤੇ ਡੱਬੇ ਨਾਲ ਪ੍ਰਾਈਸ ਤਾਂ ਨਹੀਂ ਮਹਿੰਗਾ ਹੋ ਜਾਏਗਾ?
ਨਹੀਂ, ਬਿਲਕੁਲ ਨਹੀਂ ਸਰ, ਉਹ ਤਾਂ ਇਨਕਲੂਡਡ ਹੁੰਦਾ ਸਾਰਾ ਕੁਝ।
ਚਲੋ ਠੀਕ ਹੈ ਸਰ। ਆ ਆ ਬਹੁਤ ਆਈ ਕੈਚੀ ਨੇ। ਆਹ ਤਾਂ ਦੇਖਿਆ ਆਰਟੀਕਲ ਜਿਵੇਂ ਬਿਲਕੁਲ ਮੈਨੂੰ ਲੱਗਦਾ ਲੇਟੈਸਟ ਹੀ ਹੈ ਜੀ।
ਇਹਦੇ ਵਿੱਚ ਕਲਰਸ ਵੀ ਤੁਹਾਨੂੰ ਦੋ ਤਿੰਨ ਮਿਲ ਜਾਣਗੇ। ਇੱਕ ਇਹ ਵਾਲਾ ਆਰਟੀਕਲ ਹੈਗਾ ਜੀ, ਇਹਦੇ ਵਿੱਚ ਦੋ ਕਲਰਸ ਇਹ ਹੈ ਜੀ।
ਹੂੰ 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 ਆ ਆ ਕੱਪੜਾ ਕਿਹੜਾ ਹੈ ਜੀ?
ਫਿਰ
ਮਤਲਬ ਮੇਰੇ ਖਿਆਲ ਵਾਟਰ ਵਾਟਰਪ੍ਰੂਫ ਹੈ।
ਇਹ ਮੈਟੀ ਮਟੀਰੀਅਲ ਹੀ ਹੁੰਦਾ ਜੀ, ਵਾਟਰ ਵਾਟਰਪ੍ਰੂਫ ਹੈ ਜੀ।
ਜੀ ਜੀ ਕੀ ਬਾਤ ਹੈ, ਕੀ ਬਾਤ ਹੈ।
ਇਹਦੇ ਵਿੱਚ ਇਹ ਵਾਲੇ ਕਲਰਸ ਵੀ ਅਵੇਲੇਬਲ ਹੈ।
ਇਹ ਮੇਰੇ ਖਿਆਲ ਅਨਸੀਨ ਹੀ ਹਾਲੇ ਤੱਕ, ਇੰਸਟਾਗ੍ਰਾਮ ਤੇ ਵਾਇਰਲ ਨੇ, ਸ਼ਹਿਰ ਚੱਲੇ ਆਏ ਨਹੀਂ।
ਬਿਲਕੁਲ
ਤਾਂ ਜੇ ਤੁਸੀਂ ਸ਼ਹਿਰ 'ਚ ਵਾਇਰਲ ਕਰਨੇ ਤਾਂ ਇੱਥੋਂ ਆ ਕੇ ਤੁਸੀਂ ਖਰੀਦ ਸਕਦੇ ਹੋ।
ਬਿਲਕੁਲ ਲੇਟੈਸਟ ਹੈ,
ਔਰ ਪਰਪਲ ਕਲਰ ਹੈ, ਕੀ ਬਾਤ ਹੈ, ਕਮਾਲ ਹੈ।
ਪਰਪਲ ਕਲਰ।
ਪਰਪਲ ਕਲਰ ਦਾ ਨਾਈਕੀ ਦਾ ਇਹੋ ਜਿਹਾ shoes ਤੁਸੀਂ ਨਵੇਂ ਸ਼ਹਿਰ 'ਚ ਕਿਤੇ ਹੋਰ ਨਹੀਂ ਦੇਖਿਆ ਹੋਣਾ। ਆਹ ਰੈੱਡ ਟਿਕ ਲੱਗਾ, ਮਤਲਬ ਚੁਆਇਸਸ ਢੇਰ ਸਾਰੀਆਂ ਚੁਆਇਸਸ ਹੈਗੀਆਂ ਤੁਹਾਡੇ ਕੋਲ। ਐਂਕਲ shoes ਵੀ ਹੈਗੇ ਆ। ਆਹ ਤਾਂ ਸਰ ਬੜਾ ਯੂਨੀਕ ਜਿਹਾ ਲੱਗਦਾ ਜਿਵੇਂ ਫੁੱਟਬਾਲਰ ਨੇ ਕਿਸ ਨੇ ਪਾਇਆ ਹੁੰਦਾ।
ਇਹਦੇ ਵਿੱਚ ਵੀ ਸਰ ਕਲਰਸ ਬਹੁਤ ਅਵੇਲੇਬਲ ਹੈਗੇ, ਮੇਰੇ ਕੋਲ ਦੋ ਤਿੰਨ ਕਲਰਸ ਇਹਦੇ ਵਿੱਚ ਹੈਗੇ ਆ।
ਹਾਂ, ਕਿੰਨੇ ਕਲਰਸ ਦੀ ਕੰਬੀਨੇਸ਼ਨ ਆ ਜਾਂਦਾ। ਇਹ ਬੜਾ ਯੂਨੀਕ ਪੀਸ ਹੈ, ਅਨਸੀਨ ਪੀਸ ਹੈ।
ਬਿਲਕੁਲ ਡਿਫਰੈਂਟ ਆਰਟੀਕਲ ਹੋਏਗਾ।
ਹੂੰ
ਕਲਰ ਵੀ ਇਹਦੇ ਵਿੱਚ ਦੋ ਮਿਲ ਜਾਣਗੇ ਤੁਹਾਨੂੰ, ਇੱਕ ਉਹ ਵਾਲਾ ਆਫ ਵਾਈਟ ਕਲਰ ਹੈ, ਇੱਕ ਸੈਕਿੰਡ ਵਨ ਇਹ ਬਲੈਕ ਕਲਰ ਹੈ ਜੀ, ਬਿਲਕੁਲ ਸੋਬਰ ਦੇ ਵਿੱਚ।
ਹੂੰ ਇਹਦਾ ਵੀ ਕੰਬੀਨੇਸ਼ਨ ਬਹੁਤ ਅੱਛਾ ਹੈ, ਸੋਬਰ ਪੀਸ ਹੈ। ਔਰ ਮੇਨ ਗੱਲ ਇਹਦੇ ਮੈਂ ਦੇਖੋ ਰਨਿੰਗ ਲਿਖਿਆ ਹੋਇਆ। ਮੈਂ ਪਹਿਲੇ ਹੀ ਕਿਹਾ ਕਿ ਇਹਨੂੰ ਪਾ ਕੇ ਤੁਸੀਂ ਫੀਲ ਕਰੋਗੇ ਜਿਵੇਂ ਤੁਸੀਂ ਕਲਾਊਡ ਤੇ ਵਾਕ ਕਰ ਰਹੇ ਆ। ਤਾਂ ਆਪਾਂ shoes ਦੀ ਗੇਮ ਹੁਣ ਸ਼ੁਰੂ ਕਰ ਦਿੱਤੀ ਆ। ਮੇਰੇ ਖਿਆਲ ਉਸ ਸੈਗਮੈਂਟ ਵੱਲ ਚੱਲੀਏ ਜਿਹਨੂੰ ਦੇਖਣ ਤੋਂ ਬਾਅਦ ਕੱਲਾ ਕੱਲਾ Nawanshahr ਦਾ ਸਾਡਾ ਵੀਰ, ਸਾਡੀਆਂ ਭੈਣਾਂ ਇੱਥੇ ਆਉਣਗੀਆਂ। ਮੇਰੇ ਖਿਆਲ ਭੈਣਾਂ ਦਾ ਸੈਕਸ਼ਨ ਇੱਥੇ ਹੈਗਾ ਜੀ। ਤੇ ਇਸ ਜੀ ਜਿਹੜਾ ਇਹ ਸੈਗਮੈਂਟ ਹੈ, ਇਹਦੇ ਬਾਰੇ ਜਾਣਕਾਰੀ ਦੇ ਦਿਓ, ਇਹਦਾ ਕੀ ਫਲੈਟ ਪ੍ਰਾਈਸ ਹੈ ਜੀ?
ਇਹ ਸਿਰਫ ਛੇ ਸੌ ਰੁਪਏ ਦੀ ਰੇਂਜ ਹੈ। ਜਿੰਨੇ ਵੀ ਸਾਰੇ ਸਪੋਰਟ shoes ਇਹ ਵਾਲੇ ਹੈਗੇ, ਸਿਰਫ ਇੱਕੋ ਪ੍ਰਾਈਸ ਹੈ, ਛੇ ਸੌ ਫਲੈਟ ਰੇਟ ਹੈ ਇਹਨਾਂ ਦਾ।
ਲੇਡੀਜ਼ ਦੇ ਨੇ ਇਹ, ਮਤਲਬ ਆ ਜਿਵੇਂ ਪਿੰਕ ਕਲਰ ਦਾ ਹੋ ਗਿਆ, ਦੇਖੋ ਕਿੰਨਾ ਅੱਛਾ ਸੋਬਰ ਪੀਸ ਹੈ।
ਲੇਡੀਜ਼ ਦੇ ਨੇ ਸਾਰੇ ਹੀ ਸਰ ਛੇ ਸੌ ਦੀ ਰੇਂਜ ਹੈ।
ਨਹੀਂ, ਮੈਂ ਕਨਫਰਮ ਕਰ ਲੈਣਾ ਕਿਉਂਕਿ ਕੱਲ ਨੂੰ ਸਾਡੀ ਭੈਣਾਂ ਨੂੰ ਕੋਈ ਦਿੱਕਤ ਨਾ ਆਵੇ।
ਜਿੱਦਾਂ ਇਹ ਵਾਲਾ,
ਆਹ ਪੀਸ ਬਹੁਤ ਅੱਛਾ ਲੱਗਦਾ, ਬ੍ਰਾਂਡਡ ਲੱਗ ਰਿਹਾ।
ਬਿਲਕੁਲ ਜੀ, ਸਭ ਛੇ ਸੌ ਦੀ ਰੇਂਜ ਹੈ। ਤੁਸੀਂ ਕੋਈ ਪੇਅਰ ਲੈ ਲਓ, ਸਭ ਦਾ ਇੱਕੋ ਹੀ ਰੇਟ ਹੈ ਜੀ, ਫਲੈਟ ਛੇ ਸੌ ਪ੍ਰਾਈਸ ਹੈ।
ਹੂੰ ਹੂੰ ਆ ਜਿਵੇਂ ਭੜਕੀਲਾ ਜਿਹਾ, ਇਹ ਵੀ ਛੇ ਸੌ ਦਾ ਆ।
ਬਿਲਕੁਲ ਜੀ, ਇਹ ਵੀ ਛੇ ਸੌ ਦਾ।
ਇਹਦੇ ਨਾਲ ਦਾ ਤੁਸੀਂ ਪਿੱਛੇ ਦਿਖਾਇਆ ਜੈਂਟ ਸੈਕਸ਼ਨ ਵਿੱਚ, ਤੁਸੀਂ ਛੱਬੀ ਸੌ ਦਾ ਕਿਹਾ, ਇਹ ਵੀ ਛੇ ਸੌ ਦਾ।
ਇਹ ਵੀ ਅਸੀਂ ਛੇ ਸੌ ਰੁਪਏ ਦਾ ਦੇ ਰਹੇ ਹਾਂ ਜੀ। ਇਹ ਵੀ ਛੇ ਸੌ ਦਾ ਹੀ।
ਉਹਦਾ ਕਾਰਨ ਕੀ ਹੈ ਜੀ ਇੰਨਾ ਸਸਤਾ ਕਿਉਂ? ਕੋਈ ਡਿਫੈਕਟਡ ਪੀਸ ਤਾਂ ਨਹੀਂ ਹੈਗਾ?
ਬਿਲਕੁਲ ਮਾਰਕੀਟ ਨਾਲੋਂ ਲੈਸ ਪ੍ਰਾਈਸ ਦਵਾਂਗੇ।
ਹੂੰ
ਸਾਰੇ ਜਿਹੜੇ ਇਹ ਵਾਲੇ ਆਰਟੀਕਲਸ ਹੈਗੇ, ਫਰੈਸ਼ ਆਰਟੀਕਲਸ, ਉਹ ਸਾਰਿਆਂ ਦੇ ਵਿੱਚ ਜਿਹੜਾ ਸਾਰੇ ਸਾਈਜ਼ ਅਵੇਲੇਬਲ ਹੈ ਤਕਰੀਬਨ।
ਤੇ ਜਿਵੇਂ ਆ ਚੁਣ ਚੁਣ ਕੇ ਕਲਰ ਤੁਸੀਂ ਰੱਖੇ ਹੋਏ ਆ, ਆਹ ਨਾਈਕੀ ਦਾ ਵੀ ਲੱਗਦਾ।
ਬਿਲਕੁਲ ਡਿਫਰੈਂਟ ਵੈਰਾਈਟੀ ਹੋਏਗੀ ਔਰ ਸਾਰੀ ਹੀ ਮੋਸਟ ਰੀਜ਼ਨੇਬਲ ਪ੍ਰਾਈਸ 'ਚ ਹੋਏਗਾ, ਮਾਰਕੀਟ ਤੋਂ ਸਭ ਤੋਂ ਘੱਟ ਰੇਟ 'ਚ ਜੀ।
ਮੈਂ ਕਲੀਅਰ ਕੀ ਕਰਨਾ ਚਾਹੁੰਦਾ ਹਿਤੇਸ਼ ਜੀ, ਆਹ ਜਿਵੇਂ ਆ ਇੰਨਾ ਅੱਛਾ ਪੀਸ ਹੈ, ਇਹ ਛੇ ਸੌ ਦਾ ਹੋ ਹੀ ਨਹੀਂ ਸਕਦਾ।
ਸਿਰਫ ਇਹ ਅਸੀਂ ਦੇ ਰਹੇ ਹਾਂ ਛੇ ਸੌ ਦਾ। ਕੁਆਲਿਟੀ ਫਾਈਨ ਹੋਏਗੀ, ਸਾਰੇ ਇੰਪੋਰਟਡ ਆਰਟੀਕਲਸ ਹੈ ਔਰ ਸਾਰੇ ਦਾ ਰੇਟ ਇੱਕੋ ਹੈ ਜੀ, ਛੇ ਸੌ ਫਲੈਟ ਪ੍ਰਾਈਸ ਦੇ ਵਿੱਚ ਹੈ।
ਹੂੰ ਹੂੰ ਪਰ ਫਿਰ ਸਵਾਲ ਉੱਠਦਾ ਨਾ ਕਿਉਂ, ਵਾਏ? ਆ ਜਿਵੇਂ ਆ ਦੇਖੋ ਕਿੰਨਾ ਅੱਛਾ ਪੀਸ ਹੈ, ਤਾਂ ਤੁਸੀਂ ਬਾਹਰ ਚ ਬਾਹਰ ਊਂ ਸੇਲ ਤੇ ਲੈ ਲਓ ਤਾਂ ਨੌ ਸੌ ਦਾ ਮਿਲਦਾ
ਆਪਾਂ ਛੇ ਸੌ ਦਾ ਦਵਾਂਗੇ।
ਰੱਖੜੀ ਕਰਕੇ।
ਬਿਲਕੁਲ ਜੀ, ਰਖੜੀ ਦੀ ਸੇਲ ਹੈ ਜਿਹੜੀ ਇਹ ਵਾਲੀ ਹੈਗੀ ਹੈ।
ਹੂੰ ਹੂੰ
ਆਪਾਂ ਹੋਰ ਵੀ ਕਾਫੀ ਆਰਟੀਕਲ ਸਾਡੇ ਕੋਲ ਹੈਗੇ, ਜਿੱਦਾਂ ਡਿਸਪਲੇ 'ਚ ਆਰਟੀਕਲਸ ਲੱਗੇ, ਸਾਰਿਆਂ ਤੇ ਆਪਾਂ ਸੇਲ ਲਗਾਈ ਹੋਈ ਹੈ।
ਹੂੰ ਜੀ, ਆ ਜਿਵੇਂ ਬੈਲੀਜ਼ ਨੇ ਲੇਡੀਜ਼।
ਇਹ ਵਾਲੀ ਜਿਹੜੀ ਸਾਰੀਆਂ ਬੈਲੀਜ਼ ਹੈ, ਇਹਨਾਂ ਦਾ ਇੱਕੋ ਪ੍ਰਾਈਸ ਹੈ, ਪੰਜ ਸੌ ਈਚ ਹੈ ਜੀ।
ਅੱਛਾ, ਉਧਰੋਂ ਇੱਧਰ ਘਟ ਗਿਆ, ਕੀ ਬਾਤ ਹੈ।
ਇਹ ਉਧਰ ਉਧਰ ਘਟ ਗਿਆ ਜੀ। ਇਹ ਇਹ ਸਿਰਫ ਪੰਜ ਸੌ ਦੀ ਰੇਂਜ ਹੈ।
ਆਹ ਸਵਾਲ ਮੈਂ ਹੁਣ ਲੈਣਾ, ਤੁਸੀਂ ਫਸ ਨਾ ਜਾਈਓ ਕਿਤੇ। ਆ ਪੂਮਾ ਦਾ ਆਹ ਪੀਸ ਦੇਖੋ, ਇਹਦੇ ਨਾਲ ਦਾ ਬਤਾਲੀ ਤਰਤਾਲੀ ਸੌ ਦਾ ਆ।
ਇਹ ਵਾਲਾ ਇਹ ਵਾਲਾ ਇੰਪੋਰਟਡ ਪੀਸ ਹੈ ਜੀ।
ਹੂੰ
ਇਹ ਵਾਲਾ ਮਾਰਕੀਟ ਦੇ ਵਿੱਚ ਮਿਨੀਮਮ ਤੁਹਾਨੂੰ ਬਾਰਾਂ ਸੌ ਤੇਰਾਂ ਸੌ ਦਾ ਮਿਲੇਗਾ, ਆਪਾਂ ਸਿਰਫ ਤੁਹਾਨੂੰ ਛੇ ਸੌ ਦਾ ਦਵਾਂਗੇ।
ਹੂੰ ਨਹੀਂ, ਸ਼ੋਰੂਮ 'ਚ ਬਤਾਲੀ ਤਰਤਾਲੀ ਸੌ ਦਾ ਮਿਲਣਾ।
ਇਹ ਵਾਲਾ ਇੰਪੋਰਟਡ ਪੀਸ ਹੈ ਸਰ।
ਹੂੰ
ਇਹ ਵਾਲਾ ਤੁਹਾਨੂੰ ਮਾਰਕੀਟ 'ਚ ਦੇਖੋਗੇ ਬਾਰਾਂ ਸੌ ਤੇਰਾਂ ਸੌ ਦਾ ਨਾਰਮਲ ਮਿਲੇਗਾ, ਬਟ ਆਪਾਂ ਤੁਹਾਨੂੰ ਛੇ ਸੌ ਰੁਪਏ ਦਾ ਦਵਾਂਗੇ।
ਹੂੰ ਮੈਂ ਕਹਿੰਦਾ ਆਹ ਪੀਸ ਛੱਡਣ ਵਾਲਾ ਨਹੀਂ ਹੈਗਾ ਜੀ। ਇਹ 'ਚ ਸਾਈਜ਼ ਮਿਲ ਜਾਣਗੇ ਹੋਰ?
ਸਾਰੇ ਮਿਲਣਗੇ ਸਾਈਜ਼, ਤੁਸੀਂ ਕੋਈ ਸਾਈਜ਼ ਲੈ ਲਓ।
ਕੀ ਬਾਤ ਹੈ। ਇਹਦੇ ਨਾਲ ਦਾ ਮੈਂ ਆਪਣੀ ਫੈਮਿਲੀ ਨੂੰ ਦੱਸਣਾ ਚਾਹੁੰਦਾ, ਆਪਾਂ ਕਿੰਨੇ ਦਾ ਵੀ ਜੇ ਬਹੱਤਰ ਸੌ ਦਾ ਲਿਆਂਦਾ ਸ਼ੋਰੂਮ 'ਚ, ਬਹੱਤਰ ਸੌ ਦਾ ਲਿਆਂਦਾ। ਯਾਰ ਸਾਡੀ ਵਾਰ ਕੱਲ੍ਹ ਨਹੀਂ ਸੇਲ ਲਾਉਂਦੇ ਤੁਸੀਂ ਹੈਂ, ਅਸੀਂ ਮਹਿੰਗੇ ਮਹਿੰਗੇ ਖਰਚਦੇ ਰਹਿੰਦੇ ਆ। ਤੇ ਆਹ ਭਾਜੀ ਦਿਖਾਓ
ਇਹ ਲਓ ਜੀ, ਇਹ ਸਾਰੇ ਜਿਹੜੇ ਹੈਗੇ ਲੌਂਗ shoes ਹੈਗੇ ਆ।
ਹਾਈ ਐਂਕਲ। ਹੂੰ
ਇਸ ਇਹ ਵੀ ਸਾਰੇ ਜਿਹੜੇ ਹੈ ਸਿਰਫ ਔਰ ਸਿਰਫ ਛੇ ਸੌ ਰੁਪਏ ਦੀ ਰੇਂਜ ਹੈ ਜੀ।
ਕੀ ਬਾਤ ਹੈ, ਛੇ ਸੌ ਰੁਪਏ ਸਿਰਫ।
ਬਿਲਕੁਲ ਜੀ, ਸਿਰਫ ਛੇ ਸੌ ਰੁਪਏ ਦੀ ਰੇਂਜ।
ਇਹਦੀ ਤੁਹਾਨੂੰ ਡਿਮਾਂਡ ਬਹੁਤ ਆ ਜਾਣੀ ਓਵਰਸੀਜ਼ ਚੋਂ, ਸਟਾਕ ਪੂਰਾ ਨਹੀਂ ਹੋਣਾ
ਇਹ ਦੇਖੋ ਜੀ, ਇਹ ਲਓ ਜੀ, ਬਹੁਤ ਸਟਾਕ ਹੈ ਜੀ।
ਹੈ ਸਟਾਕ।
ਬਿਲਕੁਲ ਸਰ, ਇਹ ਸਭ ਛੇ ਸੌ ਰੁਪਏ ਦੀ ਰੇਂਜ ਹੈ ਜੀ।
ਚਲੋ ਕਮਾਲ ਦੀ ਗੱਲ ਹੈ ਜੀ। ਆਹ ਤਾਂ ਮੇਰਾ ਖਿਆਲ ਸਟਾਕ ਨਹੀਂ ਛੱਡਣਾ ਚਾਹੀਦਾ। ਜਿਹੜੀਆਂ ਸਾਡੀਆਂ ਭੈਣਾਂ ਨੂੰ ਹਾਈ ਐਂਕਲ shoes ਵੇਅਰ ਕਰਨ ਦਾ ਸ਼ੌਂਕ ਹੈ, ਸਿਰਫ ਛੇ ਸੌ ਰੁਪਏ ਚ। ਇਹਦੇ ਤਾਂ ਆਪਾਂ ਗੋਲ ਗੱਪੇ ਖਾ ਜਾਈਦੇ ਆ। ਆ ਜਾਓ ਭਾਜੀ, ਅੱਗੇ ਦਿਖਾ ਦਿੰਦੇ ਆ ਜਿਹੜਾ ਤੁਸੀਂ।
ਬਾਕੀ ਜਿਹੜਾ ਇਹ ਵਾਲਾ ਵਿੰਡੋ ਦੇ ਵਿੱਚ ਇਹ ਵਾਲਾ ਸਾਰਾ ਸਟਾਕ ਲੱਗਾ ਹੈ, ਦੇਖੋ
ਜੀ।
ਇੰਪੋਰਟਡ ਹੀਲ ਦੇ ਵਿੱਚ ਬੈਲੀਜ਼ ਆ ਜਿਹੜੇ ਵਾਲੇ ਹੈਗੇ, ਉਹ ਸਾਰਾ ਹੀ ਬਿਲਕੁਲ ਫਰੈਸ਼ ਜਿਹੜਾ ਹੈਗਾ ਸਟਾਕ ਹੈ।
ਹੂੰ
ਇਹਨਾਂ ਤੇ ਇੱਕ ਪੇਅਰ ਤੇ ਤੀਹ ਹੈ, ਦੋ ਤੇ ਚਾਲੀ ਹੈ ਤੇ ਤਿੰਨ ਤੇ ਪੰਜਾਹ ਹੈ ਜੀ।
ਹੂੰ ਔਰ ਸਾਰੇ ਯੂਨੀਕ ਪੀਸ ਨੇ, ਸਿਲੈਕਟਡ ਆਰਟੀਕਲਸ ਨੇ।
ਸਾਰੇ ਬਿਲਕੁਲ ਡਿਫਰੈਂਟ ਆਰਟੀਕਲਸ ਹੋਣਗੇ।
ਔਰ ਨਾਲ ਦੀ ਨਾਲ ਮੈਂ ਫਿਰ ਤੋਂ ਕਹਿਣਾ ਚਾਹੁੰਦਾ ਕਿ ਛੇ ਸੌ ਰੁਪਏ 'ਚ ਤਾਂ ਆਪਾਂ ਇੱਕ ਪੀਜ਼ਾ ਮੰਗਾ ਲਈਏ, ਉਹ ਵੀ ਨਹੀਂ ਪੂਰਾ ਪੈਂਦਾ, ਤੇ ਤਮੰਨਾ ਪੂਰੀ ਹੋ ਜਾਣੀ ਛੇ ਸੌ ਰੁਪਏ ਵਿੱਚ ਹਾਈ ਐਂਕਲ shoes ਪਾਉਣ ਦੀ। ਜੀ ਭਾਜੀ।
ਇਸ ਤੋਂ ਬਾਅਦ ਚੋਂ ਜੀ ਜਿਹੜੇ ਇਹ ਵਾਲੇ ਸਾਡੇ ਸਾਰੇ ਆਰਟੀਕਲਸ ਹੈਗੇ ਆ, ਇਹ ਫਲੈਟ ਸਾਰੇ ਪੰਜ ਸੌ ਦੀ ਰੇਂਜ ਹੈ।
ਹੂੰ ਇਹ ਫਲੈਟ ਨੇ ਮੇਰੇ ਖਿਆਲ।
ਤੁਸੀਂ ਇਹਨਾਂ ਚੋਂ ਕੋਈ ਆਰਟੀਕਲ ਲੈ ਲਓ, ਸਿਰਫ ਪੰਜ ਸੌ ਰੁਪਏ ਦੀ ਰੇਂਜ ਹੈ ਜਿਹੜੀ।
ਅੱਛਾ ਜੀ। ਪਰ ਹਿਤੇਸ਼ ਜੀ, ਮੇਰਾ ਸਵਾਲ ਇਹੀ ਆ ਕਿ ਆਪਾਂ ਨੂੰ ਜਿੰਨਾ ਟੇਬਲ ਤੇ ਪਿਆ ਇੰਨਾ ਸਟਾਕ ਹੈ ਕਿ ਜਿਵੇਂ ਮੰਡੀ ਲੱਗਦੀ ਭਰਿਆ ਪਿਆ, ਕਿ ਸਾਰਾ ਕੁਝ ਮਿਲ ਜੂਗਾ?
ਸਭ ਕੁਝ ਸਭ ਕੁਝ ਜੀ ਅੰਦਰ ਸਟੋਰ ਭਰੇ ਪਏ ਆ ਜੀ।
ਮਿਲ ਜਾਣਗੇ ਹੋਰ?
ਬਿਲਕੁਲ ਜੀ, ਬਹੁਤ ਸਾਰੇ। ਇਹ ਦੇਖੋ ਜੀ, ਸਾਰੇ ਸਾਰੇ ਸਾਈਜ਼ਸ ਇਹ ਦੇਖੋ ਅਵੇਲੇਬਲ ਹੈ।
ਹੂੰ ਹੂੰ ਮਤਲਬ ਜੇ ਨਨਾਣਾ ਭਰਜਾਈਆਂ ਇਕੱਠੀਆਂ ਹੋ ਕੇ ਆ ਗਈਆਂ ਤਾਂ ਕੋਈ ਰੁੱਸ ਕੇ ਨਾ ਜਾਵੇ ਕਿ ਮੇਰਾ ਮੇਰੇ ਮੇਰਾ ਸਾਈਜ਼ ਨਹੀਂ ਮਿਲਿਆ ਕਿ ਭਰਜਾਈ ਤੇਰਾ ਸਾਈਜ਼ ਮਿਲ ਗਿਆ ਹਿਤੇਸ਼ ਕੋ, ਮੇਰਾ ਸਾਈਜ਼ ਤਾਂ ਮਿਲਿਆ ਨਹੀਂ, ਇਦਾਂ ਨਹੀਂ ਹੋਣੀ ਚਾਹੀਦੀ।
ਸਾਈਜ਼ ਸਾਰੇ ਲਿਖ ਕੇ ਲਗਾਏ ਹੋਏ ਆ, ਕੋਈ ਕੋਈ ਖਾਲੀ ਨਹੀਂ ਜੀ ਆਊਗਾ।
ਆਹ ਦਿਖਾ ਦਿਓ।
ਇਹ ਵੀ ਸਾਰੇ ਪੰਜ ਸੌ ਦੀ ਰੇਂਜ ਹੈ ਜਿਹੜੇ ਇਹ ਵਾਲੇ ਆਰਟੀਕਲਸ ਹੈਗੇ ਆ।
ਆਹ ਜਿਵੇਂ ਫੁੱਲ ਜਿਹਾ ਲੱਗਿਆ,
ਬਿਲਕੁਲ ਜੀ, ਇਹ ਵੀ ਪੰਜ ਸੌ ਦੀ ਰੇਂਜ ਹੈ।
ਦੇਖੋ ਕੋਈ ਗਲਤੀ ਨਾ ਲੱਗੀ ਹੋਵੇ।
ਬਿਲਕੁਲ ਜੀ, ਪੰਜ ਸੌ ਦੀ ਰੇਂਜ ਹੈ। ਜਿੰਨੇ ਆਰਟੀਕਲਸ ਹੈਗੇ ਸਭ ਪੰਜ ਸੌ ਰੁਪਏ ਦੀ ਰੇਂਜ ਹੈ।
ਹੂੰ, ਕੀ ਬਾਤ ਹੈ, ਕੀ ਬਾਤ ਹੈ। ਮਤਲਬ ਸਿਲੈਕਟਡ ਪੀਸ ਨੇ। ਤੁਸੀਂ ਆਹ ਦੇਖੋ ਕਿੰਨਾ ਅੱਛਾ ਪੀਸ ਹੈ ਨਾ। ਹੁਣ ਚੁਣਨਾ ਤਾਂ ਬੰਦੇ ਨੇ ਆਪਣੇ ਹਿਸਾਬ ਨਾਲ ਆਪੇ ਹੀ ਆ।
ਬਿਲਕੁਲ,
ਜੇ ਇਹੀ ਤੁਸੀਂ ਕਿਸੇ ਸ਼ੋਰੂਮ 'ਚ ਲੈਣ ਜਾਓ, ਤਿੰਨ ਹਜ਼ਾਰ, ਬੱਤੀ ਸੌ, ਉੱਥੇ ਤੱਕ ਗੱਲ ਪਹੁੰਚ ਜਾਣੀ ਹੈ, ਲੇਕਿਨ
ਬਟ ਆਪਾਂ ਤੁਹਾਨੂੰ ਦਵਾਂਗੇ ਸਿਰਫ ਇਹ ਪੰਜ ਸੌ ਰੁਪਏ ਦੀ ਰੇਂਜ।
ਪੰਜ ਸੌ ਰੁਪਏ ਵਿੱਚ ਰੇਟ ਘਟੀ ਜਾਂਦਾ।
ਬਿਲਕੁਲ। ਬਾਕੀ
ਮੋਰੇ ਛੇ ਸੌ ਸੀ, ਇੱਥੋਂ ਤੱਕ ਪੰਜ ਸੌ ਆ ਗਿਆ। ਹੋਰ ਸੈਕਸ਼ਨ?
ਬਾਕੀ ਬਾਕੀ ਇਸ ਸਾਈਡ ਤੇ ਵੀ ਜਿਹੜੇ ਹੈਗੇ ਲੇਡੀ ਸਟਾਕ ਸਾਰਾ ਲੱਗਾ ਹੋਇਆ, ਇਹ ਇਹਨਾਂ ਤੇ ਵੀ ਸੇਮ ਇੱਕ ਤੇ ਤੀਹ ਹੈ, ਦੋ ਤੇ ਚਾਲੀ, ਤਿੰਨ ਤੇ ਪੰਜਾਹ। ਜਿਹੜਾ ਵਿੰਡੋ ਵਾਲਾ ਸਟਾਕ ਹੈ ਉਹਨਾਂ ਤੇ ਇੱਕ ਤੇ ਤੀਹ ਹੈ, ਦੋ ਤੇ ਚਾਲੀ ਹੈ, ਤਿੰਨ ਤੇ ਪੰਜਾਹ ਹੈ।
ਹੂੰ ਹੂੰ
ਜਿਹੜਾ ਟੇਬਲ ਵਾਲਾ ਸਟਾਕ ਹੈ ਕੁਝ ਪੰਜ ਸੌ ਦਾ ਹੈ ਲੇਡੀਜ਼ ਵਾਲਾ ਤੇ ਕੁਝ ਛੇ ਸੌ ਦਾ ਹੈ।
ਹਾਂ, ਉਹ ਤਾਂ ਤੁਸੀਂ ਦਿਖਾਤਾ। ਜਿਵੇਂ ਆ ਵੀ ਦੇਖੋ, ਪਾਰਟੀ ਵੇਅਰ ਵੀ ਕਰ ਸਕਦੇ ਹੋ ਤੁਸੀਂ ਇਹਨੂੰ,
ਬਿਲਕੁਲ, ਇਹ ਵੀ ਬਿਲਕੁਲ ਇਹ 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 ਵਾਲਾ ਟੇਬਲ ਸਾਰਾ ਪੰਜ ਸੌ ਦੀ ਰੇਂਜ ਹੈ ਜੀ।
ਤੁਸੀਂ ਰੈਗੂਲਰ ਵੀ ਯੂਜ਼ ਕਰ ਸਕਦੇ ਆ, ਪਾਰਟੀ ਵੇਅਰ ਵੀ ਕਰ ਸਕਦੇ, ਟੀਚਰ ਹੋ ਤਾਂ ਤੁਸੀਂ ਸਕੂਲ 'ਚ ਵੀ ਪਾ ਕੇ ਜਾ ਸਕਦੇ ਹੋ।
ਬਿਲਕੁਲ
ਆ ਇੱਕ ਵਾਰੀ ਆਪਾਂ ਦਿਖਾ ਦਈਏ। ਬੇਸ਼ੱਕ ਤੁਸੀਂ ਤੀਹ, ਚਾਲੀ, ਪੰਜਾਹ ਪਰਸੈਂਟ ਡਿਸਕਾਊਂਟ ਦੀ ਗੱਲ ਕੀਤੀ ਹੈ, ਪਰ ਤੁਹਾਡੇ ਕੋਲ ਜਿਹੜਾ ਸਿਲੈਕਸ਼ਨ ਹੈ, ਤੁਹਾਡੇ ਕੋਲ ਜਿਹੜੇ ਆਰਟੀਕਲਸ ਨੇ, ਮੈਂ ਕਹਿੰਦਾ ਦੀ ਬੈਸਟ ਆਰਟੀਕਲਸ ਨੇ।
ਬਿਲਕੁਲ,
ਔਰ ਮੋਰ ਹੂੰ ਹੂੰ
ਇਹ ਸਾਰੀ ਪ੍ਰੀਮੀਅਮ ਰੇਂਜ ਦੇ ਆਰਟੀਕਲਸ ਹੋਣਗੇ। ਔਰ ਇਹ ਵਾਲਾ ਬਿਲਕੁਲ ਇਹ ਪਾਰਟੀ ਵੇਅਰ ਸੈਕਸ਼ਨ ਹੈ।
ਹੂੰ
ਔਰ ਇਹਨਾਂ ਤੇ ਵੀ ਜਿਹੜਾ ਹੈਗਾ ਜੋ ਵੀ ਵਿੰਡੋ ਦੇ ਵਿੱਚ ਸਟਾਕ ਹੈ, ਇੱਕ ਤੇ ਤੀਹ ਪਰਸੈਂਟ ਹੈ, ਦੋ ਤੇ ਚਾਲੀ ਹੈ ਤੇ ਤਿੰਨ ਤੇ ਪੰਜਾਹ ਹੈ ਜੀ।
ਆ ਮੈਨੂੰ ਬੜਾ ਪਸੰਦ ਆਇਆ। ਦੇਖੋ, ਜਿਵੇਂ ਕਿਸੇ ਮਹਾਰਾਣੀ ਨੇ ਪਾਇਆ ਹੋਵੇ ਹੈ, ਹੀਰੇ ਜੜੇ ਪਏ ਆ।
ਇਹ ਸਰ ਬੰਬੇ ਦੇ ਪ੍ਰੋਡਕਟ ਹੈ ਜਿਹੜੇ ਵਾਲੇ ਸਾਰੇ ਸਾਰੇ ਅੱਛੇ ਬ੍ਰਾਂਡਸ ਦੇ ਆਰਟੀਕਲਸ ਹੈ ਜੀ।
ਹੂੰ ਹੂੰ ਕੀ ਬਾਤ ਹੈ।
ਇਹ ਵਾਲਾ ਸਾਰਾ ਪਾਰਟੀ ਵੇਅਰ ਸੈਕਸ਼ਨ ਹੈ, ਬਾਕੀ ਕੈਜੂਅਲ ਇਸ ਸਾਈਡ ਤੇ ਲੱਗੇ ਹੋਏ ਆ ਜੀ।
ਜੀ ਜੀ ਹੂੰ
ਜਿੱਦਾਂ ਇੱਕ ਇਹ ਚੀਜ਼ ਹੈਗੀ ਹੈ, ਇਹ ਮਾਰਕੀਟ ਦੇ ਵਿੱਚ ਤੁਹਾਨੂੰ ਸੋਲਾਂ ਸੌ ਸਤਾਰਾਂ ਸੌ ਦੀ ਰੇਂਜ ਮਿਲੇਗਾ ਜਿਹੜਾ ਇੱਕ ਪੀਸ ਹੈਗਾ।
ਹੂੰ
ਆਪਾਂ ਇੱਕ ਤੇ ਤੀਹ ਪਰਸੈਂਟ ਦਵਾਂਗੇ, ਦੋ ਤੇ ਚਾਲੀ ਦਵਾਂਗੇ, ਤਿੰਨ ਤੇ ਪੰਜਾਹ ਦਵਾਂਗੇ ਜੀ।
ਅੱਛਾ, ਮਤਲਬ
ਲੇਕਿਨ ਤਿੰਨ ਪੇਅਰ ਲਓਗੇ ਤੁਹਾਨੂੰ ਪੰਜਾਹ ਪਰਸੈਂਟ ਆਫ ਮਿਲੇਗਾ ਜੀ।
ਤੇ ਮਾਰਕੀਟ ਵਿੱਚ ਕਿੰਨਾ ਪ੍ਰਾਈਸ ਦੱਸਿਆ?
ਮਾਰਕੀਟ 'ਚ ਘੱਟ ਤੋਂ ਘੱਟ ਸੋਲਾਂ ਸੌ ਸਤਾਰਾਂ ਸੌ ਦਾ ਵਿਕਦਾ ਜੀ ਇੱਕ ਪੇਅਰ।
ਤੇ ਜੇ ਆਪਾਂ ਸਿੰਗਲ ਲੈਣੇ ਤੀਹ ਪਰ?
ਫਿਰ ਤੀਹ ਤੀਹ ਕਰਕੇ ਨੀਅਰ ਅਬਾਊਟ ਹਜ਼ਾਰ ਗਿਆਰਾਂ ਸੌ ਰੁਪਏ ਰੇਂਜ ਰਹਿ ਜਾਏਗਾ।
ਅੱਛਾ ਜੀ, ਜੇ ਫਿਰ ਆਪਾਂ ਤਿੰਨ ਪੇਅਰ ਲੈਣੇ ਆ, ਫਿਰ ਪੰਦਰਾਂ ਸੌ ਦੇ ਤਿੰਨ ਆ ਜੂਗੇ।
ਫਿਰ ਫਿਰ ਤਕਰੀਬਨ ਦੇਖੋ ਅਗਰ ਸੋਲਾਂ ਸੌ ਨੱਬੇ ਰੁਪਏ ਦਾ ਪੇਅਰ ਹੈ ਤੇ ਪੰਜਾਹ ਪਰਸੈਂਟ ਆਫ ਹੋ ਜਾਏਗਾ ਜੀ ਇਹਦੇ 'ਤੇ।
ਹੂੰ ਮਤਲਬ ਚੌਵੀ ਸੌ ਦੇ ਆਸ-ਪਾਸ ਤਿੰਨ ਆ ਜਾਣਗੇ।
ਬਿਲਕੁਲ।
ਜੀ ਜੀ ਬੱਚਿਆਂ ਦਾ ਸੈਕਸ਼ਨ।
ਇਹ ਵਾਲਾ ਸਰ ਸਾਡਾ ਕਿਡ ਸੈਕਸ਼ਨ ਹੈ ਜੀ।
ਹੂੰ
ਬਿਲਕੁਲ, ਇਹਨਾਂ ਸਾਰਿਆਂ ਤੇ ਇਹਨਾਂ ਤੇ ਵੀ ਡਿਸਕਾਊਂਟ ਚੱਲ ਰਿਹਾ ਜੀ।
ਹੂੰ
ਇਹ ਵੀ ਇਹ ਵੀ ਆਰਟੀਕਲਸ ਹੈਗੇ, ਇਹਨਾਂ ਤੋਂ ਇਲਾਵਾ ਹੋਰ ਕਾਫੀ ਡਿਜ਼ਾਈਨਸ ਤੁਹਾਨੂੰ ਮਤਲਬ ਕਿ ਮਿਲ ਜਾਣਗੇ ਸਾਡੇ ਕੋਲ।
ਹੂੰ ਮਤਲਬ ਮੈਂ ਦੇਖ ਪਾ ਰਿਹਾ ਬਿਲਕੁਲ ਜਿਹੜੇ ਲੇਟੈਸਟ ਟ੍ਰੈਂਡ ਵਿੱਚ ਆਰਟੀਕਲਸ ਨੇ, ਉਹ ਇੱਥੇ ਅਵੇਲੇਬਲ ਹੈਗੇ ਬੱਚਿਆਂ ਲਈ ਵੀ।
ਬਿਲਕੁਲ, ਸਾਰੇ ਜਿਹੜੇ ਲੇਟੈਸਟ ਆਰਟੀਕਲਸ ਹੈ ਸਾਰੇ ਅਵੇਲੇਬਲ ਹੈਗੇ। ਜਿੱਦਾਂ ਤੁਸੀਂ ਜੈਂਟਸ ਦਾ shoes ਦੇਖਿਆ ਸੀ ਜਾਰਡਨਸ ਦਾ, ਇਹ ਦੇਖੋ ਕਿਡਸ ਦੇ ਵਿੱਚ ਵੀ ਉਹ ਚੀਜ਼ ਮਿਲ ਜਾਏਗੀ, ਸੇਮ ਆਰਟੀਕਲ ਬੱਚਿਆਂ ਦਾ ਵੀ।
ਹੂੰ ਹੂੰ ਲੇਕਿਨ ਦੇਖੋ, ਲੇਕਿਨ ਜਿਹੜੇ ਬੱਚਿਆਂ ਦੇ ਮਾਪੇ ਹੁੰਦੇ ਨਾ, ਦੇ ਵਰ ਵਰਿਡ ਕਿ ਬੱਚਿਆਂ ਨੂੰ ਨਾ ਜਿਵੇਂ ਲਿਟਲ ਫੀਟਸ ਹੈ, ਥੋੜਾ ਟੌਪ ਨੋਚ ਕੁਆਲਿਟੀ ਹੋਵੇ, ਪੈਡਿੰਗ ਬੜੀ ਸੌਫਟ ਹੋਣੀ ਚਾਹੀਦੀ ਹੈ, ਤਾਂ ਫਲੈਕਸੀਬਲ ਹੋਣਾ ਚਾਹੀਦਾ,
ਬਹੁਤ ਕੰਫਰਟੇਬਲ shoes ਹੋਣਗੇ ਔਰ ਸਾਰੇ ਹੀ ਬਹੁਤ ਮਤਲਬ ਕਿ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਹੈ ਜਿਹੜੇ ਸਾਰਾ ਸਟੱਫ ਹੈਗਾ।
ਹੂੰ ਮਤਲਬ ਈਜ਼ੀ ਫੀਲ ਕਰਨ ਬੱਚੇ।
ਬਿਲਕੁਲ, ਔਰ ਸਾਰਿਆਂ ਤੇ ਡਿਸਕਾਊਂਟ ਜਿੱਦਾਂ ਤੁਹਾਨੂੰ ਦੱਸਿਆ ਕਿ ਜਿਹੜੇ ਵੀ ਵਿੰਡੋ ਵਾਲੇ ਆਰਟੀਕਲਸ ਹੈਗੇ ਆ ਸਾਰਿਆਂ ਤੇ ਡਿਸਕਾਊਂਟ ਮਿਲੇਗਾ ਤੁਹਾਨੂੰ।
ਹੂੰ
ਇੱਕ ਪੇਅਰ ਤੇ ਤੀਹ ਦੇਵਾਂਗੇ, ਦੋ ਤੇ ਚਾਲੀ ਤੇ ਤਿੰਨ ਤੇ ਪੰਜਾਹ।
ਹੂੰ ਲਾਈਟ ਲਾਈਟ weight ਰਹਿਣ ਵਾਲੇ ਆ।
ਸਾਰੇ ਕੰਫਰਟੇਬਲ shoes ਲਾਈਟ weight ਹੋਣਗੇ।
ਤੇ ਆ ਐਂਗਲ shoes ਵੀ ਬੱਚਿਆਂ ਲਈ ਅਵੇਲੇਬਲ ਆ।
ਬਿਲਕੁਲ, ਇਹਨਾਂ ਦੇ ਵਿੱਚ ਇੱਕ ਇੱਕ ਦੋ ਦੋ ਤਿੰਨ ਤਿੰਨ ਕਲਰਸ ਵੀ ਅਵੇਲੇਬਲ ਹੈਗੇ ਆ ਔਰ ਸਾਰੇ ਮਤਲਬ ਪ੍ਰੀਮੀਅਮ ਸੈਗਮੈਂਟ ਦੇ ਵਿੱਚ ਹੈ ਜਿਹੜੇ ਸਾਰੇ ਸਟੱਫ ਹੈਗੇ ਆ।
ਆਹਾ, what a class, what a class. ਜੇ ਕੋਈ ਸਾਡੀ ਨੰਨੀ ਪਰੀ ਆ ਸ਼ੂ ਖਰੀਦਣਾ ਚਾਹੁੰਦੀ ਹੈ ਤਾਂ ਮੈਂ ਕਹਿੰਦਾ ਬੜਾ ਕਲਾਸ, ਤੁਸੀਂ ਦੇਖ ਸਕਦੇ ਹੋ। ਔਰ ਆ ਵੀ ਸਰਦੀਆਂ ਵਿੱਚ ਤਾਂ ਬਹੁਤ ਡਿਮਾਂਡ ਵਿੱਚ ਆ ਜਾਂਦਾ। ਜੇ ਤੁਸੀਂ ਹੁਣ ਲਓ ਤਾਂ ਤੁਹਾਨੂੰ ਡਿਸਕਾਊਂਟ ਮਿਲ ਸਕਦਾ। ਆਮ ਰਾਈਟ ਜੀ?
ਬਿਲਕੁਲ।
ਔਰ ਹੁਣ ਆਪਾਂ ਬॉयਜ਼ ਸੈਕਸ਼ਨ ਵੱਲ ਆਉਂਦੇ ਆ। ਸਾਰੇ ਸਿਲੈਕਟਡ ਪੀਸ ਨੇ, ਫੈਬੂਲਸ ਪੀਸ ਨੇ, ਅਮੇਜ਼ਿੰਗ ਪੀਸ ਨੇ। ਭਾਜੀ, ਇੱਕ ਇੱਕ ਕਰਕੇ ਤੁਸੀਂ ਦਿਖਾ ਦਿਓ।
ਇਹ ਵਾਲੇ ਜਿੰਨੇ ਵੀ ਆਰਟੀਕਲਸ ਹੈਗੇ, ਜਿੱਦਾਂ ਜਿੱਦਾਂ ਹੁਣ ਦੇਖੋ ਜਿਹੜੇ ਇਹ ਵਾਲੇ shoes ਹੈਗੇ ਆ, ਇਹ ਸਾਰੇ ਹੀ ਬਹੁਤ ਅੱਛੀ ਕੁਆਲਿਟੀ 'ਚ ਹੈ। ਇਹਨਾਂ ਦਾ ਸਾਰਿਆਂ ਦਾ ਇੱਕੋ ਪ੍ਰਾਈਸ ਹੈ ਜੀ, ਇਹ ਛੇ ਸੌ ਦੀ ਰੇਂਜ ਦੇ ਵਿੱਚ ਹੈ ਇਹ ਸਭ।
ਹੂੰ ਹੂੰ ਆ ਸਾਰੇ।
ਹਾਂਜੀ, ਇਹ ਸਾਰੇ ਛੇ ਸੌ ਰੁਪਏ ਦੀ ਰੇਂਜ 'ਚ ਹੈ।
ਹੂੰ
ਔਰ ਇੱਕ ਹੋਰ ਅਸੀਂ ਸਪੈਸ਼ਲ ਆਫਰ ਦਵਾਂਗੇ, ਜਿਹੜਾ ਤੁਹਾਡਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਕੋਈ ਵੀ ਆਏਗਾ, ਉਹਨੂੰ ਇੱਕ ਪੇਅਰ ਦਵਾਂਗੇ ਛੇ ਸੌ ਦਾ, ਦੋ ਪੇਅਰ ਦਵਾਂਗੇ ਹਜ਼ਾਰ ਦੇ।
ਹੂੰ ਹੂੰ ਮਤਲਬ ਦੋ ਦੋਸਤ ਆ ਕੇ ਤਾਂ ਹਜ਼ਾਰ ਚ ਦੋ shoes ਲੈ ਜਾਣਗੇ।
ਦੋ ਦੋ shoes ਲੈ ਕੇ ਜਾਓਗੇ ਜੀ।
ਨਹੀਂ ਹਿਤੇਸ਼ ਜੀ, ਆਪਾਂ ਨੂੰ ਸਾਰੇ
ਹਾਂਜੀ, ਜਿਹੜੇ ਇਹ ਵਾਲੇ ਟੇਬਲ ਦੇ ਸਾਰੇ ਆਰਟੀਕਲਸ ਲੱਗੇ ਜੀ, ਬਿਲਕੁਲ ਸਭ ਇੱਕੋ ਪ੍ਰਾਈਸ ਦੇ ਹੈ।
ਹੂੰ ਮੰਨ ਲਓ ਸਾਈਜ਼ ਨਹੀਂ ਆਉਂਦਾ ਤਾਂ ਫਿਰ ਸਾਈਜ਼ ਅਵੇਲੇਬਲ ਕਰਾ ਦੋਗੇ?
ਇਹਨਾਂ ਦੇ ਸਾਰੇ ਸਾਈਜ਼ ਅਵੇਲੇਬਲ ਹੈਗੇ ਆ ਜੀ।
ਆ ਜਿਵੇਂ ਆ ਅੱਜ ਕੱਲ੍ਹ ਇੱਧਰ ਤਾਂ ਜਾਰਡਨ ਦਾ ਬਹੁਤ ਚੱਲਦਾ ਆ, ਉਹ ਤਾਂ ਬੱਤੀ ਬੱਤੀ ਸੌ ਮੰਗੀ ਜਾਂਦੇ ਆ।
ਬਿਲਕੁਲ ਸਰ, ਇਹ ਆਪਾਂ ਸਿਰਫ ਔਰ ਸਿਰਫ ਤੁਹਾਨੂੰ ਇੱਕ ਪੇਅਰ ਛੇ ਸੌ ਦਾ ਤੇ ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਏਗਾ ਉਹਨੂੰ ਦੋ ਪੇਅਰ ਹਜ਼ਾਰ ਦੇ ਦਵਾਂਗੇ।
ਹੂੰ ਹਜ਼ਾਰ ਦੇ।
ਬਿਲਕੁਲ, ਇਹ ਸਾਰੇ ਡਿਫਰੈਂਟ ਡਿਫਰੈਂਟ ਆਰਟੀਕਲ ਦਾ।
ਆਹ ਦੇਖੋ ਤਾਂ ਕਿਵੇਂ ਕੰਬੀਨੇਸ਼ਨ ਬਣਾਇਆ।
ਇਹ ਦੇਖੋ ਜੀ, ਇੱਕ ਇਹ ਵਾਲਾ ਆਰਟੀਕਲ, ਇਹ ਮੋਸਟ ਡਿਮਾਂਡਿੰਗ ਆਰਟੀਕਲ ਹੈ ਜੀ।
ਹੂੰ
ਇਹ ਸਿਰਫ ਇੱਕ ਪੇਅਰ ਛੇ ਸੌ ਦਾ ਤੇ ਦੋ ਪੇਅਰ ਹਜ਼ਾਰ ਦੇ।
ਹੂੰ ਬਾਹਰ ਜਿਹੜਾ ਉੱਥੇ ਆਪਾਂ ਪਹਿਲੇ ਦਿਖਾਏ ਦੇ ਨਾਲ ਦਾ ਸੀ ਛੱਬੀ ਸੌ ਦਾ।
ਬਿਲਕੁਲ, ਉਹ ਡਿਫਰੈਂਟ ਸੀਗਾ, ਇਹ ਡਿਫਰੈਂਟ ਆਰਟੀਕਲ ਹੈ।
ਹੂੰ ਪਰ ਜਿਹਨੇ ਸ਼ੌਂਕ ਪੂਰਾ ਕਰਨਾ, ਜਿਹਦੇ ਕੋਈ ਇੰਨੀ ਸਮਰੱਥਾ ਨਹੀਂ ਆ।
ਉਹ ਘੱਟ ਜਿਹਨੇ ਜਿਹਨੇ ਘੱਟ ਰੇਂਜ 'ਚ ਲੈਣਾ, ਉਹ ਚੀਜ਼ ਵੀ ਲੈ ਸਕਦਾ ਹੈ।
ਹੂੰ ਹੂੰ ਆਹ ਦੇਖੋ ਤਾਂ ਕਿੰਨਾ ਅੱਛਾ ਕੰਬੀਨੇਸ਼ਨ ਹੈ, ਕਿੰਨੇ ਕਲਰ ਆ ਜਾਂਦੇ ਇੱਕ ਸ਼ੂ ਦੇ ਅੰਦਰ।
ਉਹਦੇ ਵਿੱਚ ਇੱਕ ਇਹ ਡਿਫਰੈਂਟ ਆਂਦਾ ਜੀ।
ਹੂੰ ਕਲਰ ਚੁਆਇਸ ਇੱਕ ਹੋਰ ਹੋ ਗਈ ਹੈ, ਅਮੇਜ਼ਿੰਗ ਹੈ। ਐਂਡ
ਇਹ ਸਾਰੇ ਹੀ ਜਿਹੜੇ ਹੈਗੇ ਆ, ਇੱਕ ਪੇਅਰ ਛੇ ਸੌ ਦਾ ਤੇ ਦੋ ਪੇਅਰ ਹਜ਼ਾਰ ਦੇ ਆ ਜੀ।
ਆ ਵੀ ਛੇ ਸੌ ਦਾ।
ਬਿਲਕੁਲ ਸਾਰੇ ਜੀ, ਜਿੰਨੇ ਪੇਅਰ ਹੈਗੇ ਜੀ ਸਾਰੇ।
ਹੂੰ ਯੂਨੀਕ ਪੀਸ ਹੈ, ਟਵਿਸਟਡ ਹੈ, ਟਵਿਸਟਡ। ਤੇ ਸਪੋਰਟਸ ਤਾਂ ਹੋ ਗਏ, ਪਰ ਆ ਆ ਵੀ ਆਰਟੀਕਲ ਨਾ ਮਾਰਕੀਟ 'ਚ ਇਹਦੀ ਬੜੀ ਡਿਮਾਂਡ ਰਹਿੰਦੀ ਹੈ।
ਇਹ ਵੀ ਸਰ ਮਾਰਕੀਟ 'ਚ ਸਤਾਰਾਂ ਸੌ ਅਠਾਰਾਂ ਸੌ ਰੁਪਏ ਦਾ ਵਿਕਦਾ ਹੈ।
ਹੂੰ ਹੂੰ
ਇਹ ਵੀ ਅਸੀਂ ਤੁਹਾਨੂੰ ਇੱਕ ਪੇਅਰ ਛੇ ਸੌ ਦਾ ਦਵਾਂਗੇ ਤੇ ਬਿਲਕੁਲ ਜੀ,
ਇਹ ਵੀ। ਹੂੰ ਤੇ ਫਿਰ ਸਟਾਕ ਹੈ ਅਵੇਲੇਬਲ?
ਬਿਲਕੁਲ ਅਵੇਲੇਬਲ ਹੈ ਜੀ।
ਹੂੰ ਠੀਕ ਹੈ ਜੀ, ਠੀਕ ਹੈ। ਆ ਇੱਧਰ ਫਿਰ ਉਹੀ ਆ ਗਏ ਨਾ, ਮਤਲਬ ਚੁਆਇਸਸ ਹੈਗੀਆਂ ਆ।
ਹਾਂਜੀ,
ਆ ਵੀ ਆ ਵੀ ਬਹੁਤ ਡਿਮਾਂਡ ਵਿੱਚ ਹੈ ਜੀ। ਇਹ ਵੀ ਛੇ ਸੌ ਰੁਪਏ ਦਾ ਇੱਕ, ਹਜ਼ਾਰ ਰੁਪਏ ਦੇ ਦੋ। ਤਾਂ ਹਿਤੇਸ਼ ਜੀ, ਇੱਥੇ ਮੈਂ ਜਿੱਥੇ ਇੱਥੇ ਤੱਕ ਨਜ਼ਰ ਮਾਰ ਪਾ ਰਿਹਾ, ਸਟਾਕ ਬਹੁਤ ਸਾਰਾ ਅਵੇਲੇਬਲ ਹੈ ਮਾਰਕੀਟ ਵਿੱਚ, ਜਿਹੜਾ ਡਿਮਾਂਡ ਵਿੱਚ ਹੈ। ਲੇਕਿਨ ਆਪਾਂ ਜੇ ਇੱਧਰਲੇ ਪਾਸੇ ਆਈਏ, shoes ਬਹੁਤ ਸ਼ਾਈਨ ਕਰ ਰਹੇ ਆ। ਜਿਹੜੇ ਲੋਕ ਅਬਸੈਸ ਨੇ ਮੇਰੇ ਵਰਗੇ ਇਹ ਚੈਲਸੀਆ ਵਰਗੇ shoes ਲਈ, ਉਹਨਾਂ ਲਈ ਫਿਰ ਕੀ ਆਫਰ ਹੈ?
ਉਹਨਾਂ ਲਈ ਵੀ ਜੀ ਸੇਮ ਆਫਰ ਹੈ, ਜਿੱਦਾਂ ਜੈਂਟਸ ਆਪਾਂ ਪਹਿਲਾਂ ਤੁਹਾਨੂੰ ਆਫਰ ਦੱਸੀ ਹੈ।
ਹੂੰ ਹੂੰ
ਇਹ ਸਿਰਫ ਔਰ ਸਿਰਫ ਛੇ ਸੌ ਰੁਪਏ ਦੀ ਰੇਂਜ ਹੈ ਇੱਕ ਪੇਅਰ।
ਆ ਚੈਲਸੀਆ ਵੀ।
ਬਿਲਕੁਲ ਜੀ, ਸਿਰਫ ਛੇ ਸੌ ਦੀ ਰੇਂਜ ਹੈ।
ਹੂੰ ਆ ਬਰਾਊਨ ਵਾਲਾ ਵੀ, ਆ ਸੋਲ ਇਹਦਾ ਬੜੀਆ ਬੜਾ ਅੱਛਾ ਹੈ ਇਹ।
ਬਿਲਕੁਲ, ਇਹ ਬਰਾਊਨ ਵਾਲਾ ਵੀ ਜੀ ਬਹੁਤ ਅੱਛੀ ਕੁਆਲਿਟੀ 'ਚ ਹੈ, ਸਿਰਫ ਛੇ ਸੌ ਰੁਪਏ ਦੀ ਰੇਂਜ 'ਚ ਦਵਾਂਗੇ ਆਪਾਂ।
ਹੂੰ
ਟੋਟਲ ਮਤਲਬ ਕਿ ਜਿੰਨਾ ਵੀ ਸਟਾਕ ਹੈ, ਸਭ ਤੇ ਸੇਲ ਲਗਾਈ ਹੋਈ ਹੈ।
ਹੂੰ
ਇਹ ਸਾਰੇ ਜਿਹੜੇ ਹੈਗੇ ਆਪਾਂ ਮੋਸਟ ਰੀਜ਼ਨੇਬਲ ਪ੍ਰਾਈਸਿਸ 'ਚ ਦਵਾਂਗੇ। ਜਿਹੜੇ ਸਾਰੇ ਆਰਟੀਕਲਸ ਹੈ ਸਾਰੇ ਮਿਲ ਜਾਣਗੇ ਜੀ।
ਤੇ ਸਾਈਜ਼ ਵਿੱਚ ਮਿਲ ਜਾਣਗੇ ਸਾਰੇ? ਸਾਰੇ ਮਿਲ ਜਾਣਗੇ। ਪਾਰਟੀ ਵੇਅਰ ਆ, ਅੱਜ ਲੇਸ ਵਾਲੇ ਲੈਣੇ ਮੇਰੇ ਖਿਆਲ ਇਹ ਵੀ ਇੱਥੇ ਅਵੇਲੇਬਲ ਹੈਗੇ ਆ।
ਜੀ ਜੀ
ਅੱਛਾ, ਇਹ 'ਚ ਤੁਹਾਡੇ ਕੋਲ ਕਲਰ ਚੋਇਸਸ ਵੀ ਹੈਗੀਆਂ ਚੈਲਸੀ 'ਚ?
ਇਹਦੇ ਵਿੱਚ ਇਹ ਇਹ ਦੇਖੋ, ਜਿੱਦਾਂ ਇਹ ਵਾਲਾ ਡਿਫਰੈਂਟ ਸਟੱਫ 'ਚ ਹੈ, ਸਵੇਡ ਆਰਟੀਕਲ 'ਚ ਹੈ, ਇਹ ਵਾਲਾ ਲੈਦਰ ਦੇ ਵਿੱਚ ਹੈ ਜੀ।
ਹੂੰ ਹੂੰ
ਮਤਲਬ ਕਿ ਇਹਨਾਂ ਦੇ ਵਿੱਚ ਸਟੱਫ ਵੀ ਡਿਫਰੈਂਟ ਹੈਗੇ ਆ ਔਰ ਸਾਰੇ ਅੱਛੀ ਕੁਆਲਿਟੀ 'ਚ ਹੈ।
ਹੂੰ ਹੂੰ ਤੇ ਆਹ ਕਲਰ ਵੈਸੇ ਘੱਟ ਮਿਲਦਾ ਹੁੰਦਾ ਮਾਰਕੀਟ 'ਚ।
ਇਹ ਬਿਲਕੁਲ ਡਿਫਰੈਂਟ ਆਰਟੀਕਲਸ ਹੋਣਗੇ ਸਰ।
ਹੂੰ
ਬਾਕੀ ਇਸ ਸਾਈਡ ਤੇ ਲੋਫਰਸ ਵੀ ਲੱਗੀਆਂ ਹੋਈਆਂ, ਤੁਸੀਂ ਇਹ ਵੀ ਦੇਖ ਸਕਦੇ ਹੋ।
ਅੱਛਾ, ਇਹਦੀ ਸ਼ਾਈਨ ਇਹਦਾ ਬਰਕਰਾਰ ਰਹੇਗੀ?
ਬਿਲਕੁਲ ਇੱਦਾਂ ਹੀ ਰਹਿਣਗੇ ਜੀ।
ਮਤਲਬ ਇਹ ਨਾ
ਹੈ ਹੈ ਆਰਟੀਕਲਸ ਸਾਰੇ ਬਿਲਕੁਲ ਫਰੈਸ਼ ਆਰਟੀਕਲਸ ਹੈ, ਉਹ ਤਾਂ ਅਸੀਂ ਇਹਨਾਂ ਤੇ ਡਿਸਕਾਊਂਟ ਲਗਾਇਆ ਹੋਇਆ।
ਹੂੰ ਹੂੰ ਕੋਈ ਦੁਕਾਨ ਛੱਡ ਕੇ ਬਾਹਰ ਤਾਂ ਨਹੀਂ ਚੱਲੇ?
ਨਹੀਂ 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 ਸਰ, ਉਹ ਤਾਂ ਉਹ ਤਾਂ ਸਿਰਫ ਕਸਟਮਰਸ ਨੂੰ ਬੈਸਟ ਡੀਲ ਦੇਣੀ ਹੈ ਜੀ।
ਹੂੰ ਚੱਕਰ ਕੀ ਹੈ ਫਿਰ? ਹੂੰ ਕਿ ਮਾਰਕੀਟ ਵਿੱਚ ਕੰਪੀਟੀਸ਼ਨ ਇੰਨਾ ਹੋ ਗਿਆ, ਉਹਦੇ ਕਰਕੇ ਆ?
ਅਸੀਂ ਆਪਣੇ ਵੱਲੋਂ ਜੀ ਕੰਪੀਟੀਸ਼ਨ ਜਿਹੜਾ ਹੈਗਾ ਨਵਾਂ ਸੈੱਟ ਕਰਾਂਗੇ ਆਪਾਂ।
ਅੱਛਾ, ਨਵੇਂ ਬਾਰ ਸੈੱਟ ਕਰ ਰਹੇ ਆ।
ਬਿਲਕੁਲ ਜੀ, ਆਪਾਂ ਬਿਲਕੁਲ ਜਿਹੜਾ ਹੈਗਾ ਜਿਹੜੇ ਇਹ ਆਰਟੀਕਲਸ ਹੈਗੇ ਆ ਬਹੁਤ ਜੈਨੂਇਨ ਪ੍ਰਾਈਸਿਸ ਦੇ ਵਿੱਚ ਦਵਾਂਗੇ, ਜਿਹੜੇ ਤੁਹਾਨੂੰ ਹੋਰ ਕਿਤੇ ਨਹੀਂ ਮਿਲੂਗੇ।
ਹੂੰ ਆ ਐਲ ਵੀ ਦਾ ਹੋ ਗਿਆ। ਆ ਦੋ ਆ ਦੋਸਤੋ, ਆ ਦੇਖੋ, ਆ ਐਲ ਵੀ ਦਾ।
ਸਿਰਫ ਛੇ ਸੌ ਰੁਪਏ ਦੀ ਰੇਂਜ 'ਚ।
ਇਹ ਤਾਂ ਜੇ ਤੁਸੀਂ ਇੰਸਟਾਗ੍ਰਾਮ ਤੇ ਦੇਖੋ, ਮੇਰੇ ਖਿਆਲ ਕਿਸ ਨੇ ਬਾਰਾਂ ਸੌ ਦਾ ਪਾਇਆ ਹੁੰਦਾ, ਕਿਸ ਨੇ ਉੱਨੀ ਸੌ ਦਾ ਲਿਖ ਕੇ ਪਾਇਆ ਹੁੰਦਾ, ਕਿਸ ਨੇ ਨੌ ਸੌ ਨੜਿਨਵੇਂ ਦਾ ਲਿਖ ਕੇ ਪਾਇਆ ਹੁੰਦਾ।
ਬਿਲਕੁਲ
ਇਹ ਤੁਹਾਨੂੰ ਸਿਰਫ ਛੇ ਸੌ ਰੁਪਏ ਵਿੱਚ ਦੇ ਰਿਹਾ।
ਛੇ ਸੌ ਰੁਪਏ।
ਦੇਖੋ, ਤੁਹਾਨੂੰ ਚੁਆਇਸ ਤਾਂ ਆਪ ਕਰਨੀ ਪੈਣੀ ਵੀ, ਅੱਗੇ ਆ ਕੇ ਦਿਖਾ ਦਿਓ। ਜਿਹੜੇ ਲੋਫਰਸ ਨੂੰ ਪਸੰਦ ਕਰਦੇ ਆ, ਉਹ ਲੋਫਰ ਨਹੀਂ ਹੈ ਪਰ ਲੋਫਰਸ ਨੂੰ ਪਸੰਦ ਕਰਦੇ ਆ, ਕਿਉਂਕਿ ਜਿਹੜੇ ਮੇਰੇ ਭਰਾ ਪੈਂਟਾਂ ਪਾਉਂਦੇ ਆ, ਆਫਿਸ ਲਈ ਜਾਂਦੇ ਆ, ਟਰਾਊਜ਼ਰਸ ਵੇਅਰ ਕਰਦੇ ਆ, ਉਹਨਾਂ ਨੂੰ ਆ ਬਹੁਤ ਸੂਟ ਕਰਦੇ ਆ ਲੋਫਰਸ। ਤੁਸੀਂ ਦੇਖੋ, ਇਹਨਾਂ ਕੋਲ ਬਹੁਤ ਸਾਰੀ ਚੁਆਇਸ ਹੈ, ਥੋੜੀ ਨਹੀਂ ਬਹੁਤ ਸਾਰੀ। ਜਿਵੇਂ ਬਹੁਤ ਸਾਰੀ ਕਹਿ ਰਹੇ, ਐਕਚੁਅਲ ਵਿੱਚ ਬਹੁਤ ਸਾਰੀ ਚੁਆਇਸ ਤੁਹਾਡੇ ਕੋਲ ਇੱਥੇ ਅਵੇਲੇਬਲ ਹੈਗੀ ਆ। ਆ ਲਓ, ਗੁੱਚੀ ਦਾ ਇਹਨਾਂ ਕੋਲ ਜਿਹੜਾ ਹੈਗਾ ਬ੍ਰਾਂਡ ਦਾ ਵੀ ਆ, ਤੁਸੀਂ ਲੋਫਰ ਦੇਖ ਪਾ ਰਹੇ ਹੋ।
ਇਹ ਸਾਰੇ ਹੀ ਡਿਮਾਂਡਿੰਗ ਆਰਟੀਕਲ ਹੈ ਜੀ। ਹੁਣ ਇਹ ਵਾਲਾ ਆਰਟੀਕਲ ਬਹੁਤ ਅੱਛਾ ਹੈ, ਮੈਕਸਿਮਮ ਡਿਮਾਂਡ ਦੇ ਵਿੱਚ ਹੈ।
ਹੂੰ ਆਹਾ ਹਾ ਇਹ ਮੈਂ ਮੇਰੇ ਇੱਕ ਫਰੈਂਡ ਦੀ ਸ਼ਾਪ ਹੈ, ਉਹ ਤੋਂ ਬੜੀ ਵਾਰ ਮੰਗਵਾਇਆ, ਮੈਨੂੰ ਮੰਗਵਾ ਕੇ ਦੇ ਨਹੀਂ ਸਕਿਆ।
ਸਾਡੇ ਕੋਲ ਇਹਦੇ ਵਿੱਚ ਕਾਫੀ ਕਾਫੀ ਆਰਟੀਕਲਸ ਅਵੇਲੇਬਲ ਹੈ ਸਰ।
ਅੱਜ ਤੁਹਾਡੇ ਕੋਲ ਲੈ ਜਾਣਾ ਸੀ ਇੱਥੋਂ। ਤੇ ਇਹਦੇ 'ਚ ਕਲਰ ਹੋਰ ਹੈਗਾ ਜੀ? ਬਰਾਊਨ ਹੈਗਾ ਇਹਦੇ 'ਚ?
ਇਹਦੇ ਵਿੱਚ ਬਲੈਕ ਹੈ, ਇਦਾਂ ਦੀ ਕੁਝ ਆਪਸ਼ਨਸ ਦੇ ਵਿੱਚ ਬਰਾਊਨ ਵੀ ਕਾਫੀ ਮਿਲ ਜਾਣਗੇ।
ਹੂੰ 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 ਹੂੰ
ਜਿੱਦਾਂ ਇਹ ਵਾਲਾ ਚੀਜ਼ ਮਿਲ ਜਾਏਗੀ ਐਲਵੀ ਦੇ ਵਿੱਚ, ਇਹ ਬਰਾਊਨ ਦੇ ਵਿੱਚ ਹੈ।
ਹੂੰ ਹੂੰ
ਇਹ ਸਾਰੇ ਹੀ ਡਿਫਰੈਂਟ ਹੋਣਗੇ ਜੀ।
ਤੁਸੀਂ ਮੇਰੇ ਖਿਆਲ ਚੰਡੀਗੜ੍ਹ ਵੱਲ ਚਲੇ ਜਾਓ ਜਾਂ ਮਾਝੇ ਮਾਲਵੇ ਸਾਈਡ ਤੇ ਚਲੇ ਜਾਓ, ਉਧਰ ਮੁੰਡੇ ਜ਼ਿਆਦਾਤਰ ਇਦਾਂ ਦੇ ਲੋਫਰਸ ਹੀ ਵੇਅਰ ਕਰਦੇ ਆ।
ਬਿਲ ਬਿਲਕੁਲ ਸਰ,
ਚੰਡੀਗੜ੍ਹ 'ਚ ਬਹੁਤ ਡਿਮਾਂਡ ਰਹਿੰਦੀ ਹੈ। ਹੁਣ ਤਾਂ ਕੈਨੇਡਾ ਵਿੱਚ ਵੀ ਇਹ ਬਹੁਤ ਐਕਸਪੋਰਟ ਕੀਤੇ ਜਾਂਦੇ ਆ ਕੈਨੇਡਾ ਦੇ ਅੰਦਰ। ਤਾਂ ਤੁਸੀਂ ਜੇ ਕੈਨੇਡਾ 'ਚ ਵੀ ਮੰਗਵਾਉਣਾ ਚਾਹੁੰਦੇ ਹੋ ਲੋਫਰਸ, ਤਾਂ ਤੁਹਾਨੂੰ ਬਹੁਤ ਸਾਰੀ ਵੈਰਾਈਟੀ ਮਿਲ ਜਾਏਗੀ। ਇੰਸਟਾ ਦਾ ਪੇਜ ਆਪਣਾ ਹੈਗਾ ਜੀ?
ਬਿਲਕੁਲ ਸਰ ਹੈਗਾ ਜੀ।
ਕਿਉਂਕਿ ਫਿਰ ਜੇ ਕਿਸੇ ਨੇ ਚੁਆਇਸ ਦੇਖਣ ਹੋਵੇ, ਵਿਦੇਸ਼ ਤੋਂ ਬੈਠ ਕੇ ਚੁਆਇਸ ਦੇਖਣੀ ਚਾਹੁੰਦਾ ਹੋਵੇ।
ਬਿਲਕੁਲ, ਇਹ ਸਾਰੇ ਆਰਟੀਕਲਸ ਹੈਗੇ ਆ ਸਾਡੇ ਕੋਲ, ਹਰ ਟਾਈਮ ਅਵੇਲੇਬਲ ਹੁੰਦੇ ਆ, ਹਰ ਟਾਈਮ ਮਿਲਣਗੇ।
ਹੂੰ ਹੂੰ ਮਤਲਬ ਜਿਹੜੇ ਕੈਨੇਡਾ 'ਚ ਭਰਾ ਬੈਠੇ, ਮੈਂ ਦੱਸਣਾ ਚਾਹੁੰਦਾ, ਦਸ ਡਾਲਰ ਦਾ ਵੀ ਨਹੀਂ ਪੈਣਾ ਤੁਹਾਨੂੰ, ਦਸ ਡਾਲਰ ਤੋਂ ਵੀ ਸਸਤਾ ਪੈ ਜਾਣਾ ਹੈ। ਤੇ ਤੁਸੀਂ ਤੁਹਾਡੇ ਕੋਲ ਚੁਆਇਸ ਬਹੁਤ ਸਾਰੀ ਹੈ, ਕਹਿੰਦੇ ਸਾਈਜ਼ ਤੁਹਾਨੂੰ ਸਾਰੇ ਅਵੇਲੇਬਲ ਕਰਾ ਦਾਂਗੇ, ਕਲਰ ਸਾਰੇ ਅਵੇਲੇਬਲ ਕਰਾ ਦਾਂਗੇ। ਬਾਕੀ ਇੱਧਰ ਆ ਜਾਈਏ ਜੀ ਆਪਾਂ।
ਬਾਕੀ ਇਹਨਾਂ ਤੇ ਵੀ ਅਪ ਟੂ ਪੰਜਾਹ ਹੈ ਸਰ, ਜੋ ਵਿੰਡੋ ਦੇ ਵਿੱਚ ਸਟਾਕ ਲੱਗਾ ਇਹਨਾਂ ਦੇ ਅਪ ਟੂ ਪੰਜਾਹ ਪਰਸੈਂਟ ਆਫ ਹੈ ਜੀ।
ਹੂੰ ਅੱਛਾ, ਮੈਨੂੰ ਚਾਹੇ ਹਿਤੇਸ਼ ਜੀ ਇੱਕ ਗੱਲ ਸਮਝਾਓ, ਦੇਖਣ ਨੂੰ ਆਹ ਤੇ ਆਹ ਸਿਮਿਲਰ ਜਿਹੇ ਲੱਗਦੇ ਆ, ਫਿਰ ਇਹ ਸਸਤੇ, ਇਹ ਇਹ ਥੋੜੇ ਮਹਿੰਗੇ ਕਿਉਂ?
ਇਹ ਵਾਲੇ ਸਰ ਕੁਝ ਡਿਫਰੈਂਟ ਕੁਆਲਿਟੀਜ਼ ਦੇ ਹੈਗੇ ਆ ਜੀ। ਹੁਣ ਜਿੱਦਾਂ ਇਹ ਚੀਜ਼ ਹੈ, ਬਹੁਤ ਅੱਛੇ ਬ੍ਰਾਂਡ ਦੀ ਹੈ, ਦੇਖੋ ਟੋਟਲ ਫਲੈਕਸੀਬਲ ਹੈ ਜੀ ਸੋਲ, ਔਰ ਇਹਦੀ ਐਮ ਆਰ ਪੀ ਜਿਹੜੀ ਹੈਗੀ ਹੈ ਉਹ ਇੱਕੀ ਬਾਈ ਸੌ ਦੀ ਰੇਂਜ ਹੈ।
ਹੂੰ ਹੂੰ
ਇਹਦੇ ਵਿੱਚ ਵੀ ਤੁਹਾਨੂੰ ਲੈਸ ਦਵਾਂਗੇ, ਇਹਦੇ ਵਿੱਚ ਤੁਹਾਨੂੰ ਤੀਹ ਪਰਸੈਂਟ ਮਿਲੇਗੀ ਇਹ ਵਾਲੇ ਆਰਟੀਕਲ ਤੇ ਲੈਸ।
ਕਿੰਨੀ ਲੈਸ ਮਿਲੇਗੀ? ਠੀਕ ਹੈ ਜੀ। ਤਾਂ ਇਹਦੇ ਵਿੱਚ ਫਿਰ ਕੁਆਲਿਟੀ ਦਾ ਥੋੜਾ ਫਰਕ ਪੈ ਜਾਂਦਾ ਨਾ, ਜਿੰਨੀ ਉੱਚੀ ਕੁਆਲਿਟੀ ਉਨਾ ਤਾਂ ਫਿਰ ਥੋੜਾ ਪ੍ਰਾਈਸ ਵੱਧਦਾ ਹੀ ਹੈ ਜੀ।
ਬਿਲਕੁਲ, ਇਹਨਾਂ 'ਚ ਥੋੜਾ ਕੁਆਲਿਟੀ।
ਕੋਈ ਹੋਰ ਅਜਿਹਾ ਆਰਟੀਕਲ ਜਿਹੜਾ ਮੋਸਟ ਡਿਮਾਂਡਿੰਗ ਹੋਵੇ, ਤੁਸੀਂ ਦਿਖਾਉਣਾ ਚਾਹੋ?
ਸਾਰੇ ਆਰਟੀਕਲ ਸਰ ਬਿਲਕੁਲ ਫਰੈਸ਼ ਹੈ ਜੀ, ਜਿਹੜੇ ਵਿੰਡੋ ਦੇ ਵਿੱਚ ਲੱਗੇ ਸਾਰੇ ਹੀ ਫਰੈਸ਼ ਆਰਟੀਕਲਸ ਲੱਗੇ ਆ।
ਹੂੰ ਹੂੰ ਇੱਕ ਆਹ ਪੀਸ ਜ਼ਰੂਰ ਦਿਖਾਓ ਜੀ, ਆਹ ਬੜਾ ਡਿਮਾਂਡ ਵਿੱਚ ਰਹਿੰਦਾ। ਆਹ ਦੇਖੋ, ਇੰਸਟਾ ਤੇ ਬੜੀਆਂ ਇਦਾਂ ਦੀਆਂ ਤਸਵੀਰਾਂ ਵਾਇਰਲ ਹੁੰਦੀਆਂ, ਗੁੱਚੀ ਦਾ ਪ੍ਰੋਡਕਟ ਲਿਖਿਆ ਹੋਇਆ।
ਇਹ ਵੀ ਸਿਰਫ ਤੁਹਾਨੂੰ ਅਸੀਂ ਸੱਤ ਸੌ ਅੱਠ ਸੌ ਰੁਪਏ ਦੀ ਰੇਂਜ ਦੇਵਾਂਗੇ। ਇਹ ਵੀ shoes ਬਿਲਕੁਲ, ਇਹ ਵਾਲਾ shoes ਵੀ
ਇਹ ਵੀ ਸੱਤ ਸੌ ਅੱਠ ਸੌ, ਕੀ ਬਾਤ ਹੈ। ਇਹ ਜੇ ਤੁਸੀਂ ਕਿਸੇ ਚੰਡੀਗੜ੍ਹ ਜਾ ਕੇ ਸਤਾਰਾਂ ਸੈਕਟਰ ਕਿਸੇ ਸ਼ੋਰੂਮ ਚ ਲਓ ਤਾਂ ਤੁਸੀਂ ਕਿੰਨੇ ਦਾ ਕਿਹਾ?
ਸਿਰਫ ਸੱਤ ਸੌ ਅੱਠ ਸੌ ਦੀ ਰੇਂਜ।
ਤੇ ਉੱਥੇ ਫਿਰ ਡਿਸਕਾਊਂਟ ਕਰਕੇ ਮੇਰਾ ਖਿਆਲ ਪਤਾ ਨਹੀਂ ਤੀਹ ਚਾਲੀ ਪਰਸੈਂਟ ਡਿਸਕਾਊਂਟ ਕਰਕੇ ਸੱਤ ਹਜ਼ਾਰ ਦਾ ਡਿਸਕਾਊਂਟ ਕਰਕੇ ਮਿਲਣਾ। ਇਹ ਤੁਹਾਨੂੰ ਸਿਰਫ ਸੱਤ ਸੌ ਰੁਪਏ ਵਿੱਚ ਦੇ ਰਿਹਾ। ਬਾਈ ਤੂੰ ਲੰਬਾ ਤੂੰ ਰੱਖ ਦੀ। ਹੋਰ ਆਪਾਂ ਕੀ ਰਹਿ ਗਿਆ ਜੀ, ਕੀ ਦਿਖਾਣਾ?
ਬਸ
ਸਲੀਪਰਸ ਦਿਖਾ ਦਈਏ, ਆਪਣੇ ਕੋਲ ਅਵੇਲੇਬਲ ਹੈਗੇ, ਕਿਉਂਕਿ ਮੌਨਸੂਨ ਵੀ ਆ ਰਿਹਾ
ਸਾਰੇ ਨਾਈਕੀ ਦੀ ਓਰੀਜਨਲ ਹੈ ਜੀ ਜਿਹੜੇ ਇਹ ਵਾਲੇ ਸਲੀਪਰਸ ਹੈਗੇ ਆ, ਔਰ ਇਹਨਾਂ 'ਚ ਕਾਫੀ ਵੈਰਾਈਟੀ ਅਵੇਲੇਬਲ ਹੈ ਸਾਡੇ ਕੋਲ।
ਜੀ। ਹੂੰ ਵੈਰਾਈਟੀ ਤੋਂ ਪਤਾ ਹੀ ਲੱਗਦਾ, ਮੈਂ ਪਹਿਲੇ ਹੀ ਕਿਹਾ ਕਿ ਐ ਲੱਗਦਾ ਕਿ ਬੂਟਾਂ ਦੀ ਮੰਡੀ ਵਿੱਚ ਆ ਗਏ ਆ, ਏਸੀ ਮਾਰਕੀਟ ਵਿੱਚ ਆ ਗਏ ਆ, ਤੇ ਬਹੁਤ ਸਾਰਾ ਸਟਾਕ, ਬਹੁਤ ਸਾਰੀ ਰੇਂਜ, ਬਹੁਤ ਸਾਰੀ ਵੈਰਾਈਟੀ। ਪਰ ਵੱਡੀ ਗੱਲ ਇਹ ਹੈ ਕਿ ਪ੍ਰਾਈਸ ਪਹਿਲਾਂ ਹੀ ਘੱਟ ਹੈ ਔਰ ਘੱਟ ਹੋਣ ਹੋਣ ਦੇ ਬਾਵਜੂਦ ਡਿਸਕਾਊਂਟ ਉਸ ਤੋਂ ਵੀ ਜ਼ਿਆਦਾ ਹੈ। ਤਾਂ ਪ੍ਰਾਈਸ ਘੱਟ, ਡਿਸਕਾਊਂਟ ਜ਼ਿਆਦਾ, ਤੁਸੀਂ ਮੌਕੇ ਦਾ ਫਾਇਦਾ ਲੈਣਾ, ਆਪਣਾ ਮੁਨਾਫਾ ਤੁਸੀਂ ਆਪ ਕਰਨਾ। ਔਰ ਕੁਆਲਿਟੀ ਦੀ ਇਹ ਕਹਿੰਦੇ ਗਾਰੰਟੀ ਲੈਂਦੇ ਆ। ਦੇਖੋ, ਮੈਂ ਤਾਂ ਹੈਰਾਨ ਆ, ਭੈਣਾਂ ਲਈ ਕਿੰਨੀ ਵੱਡੀ ਆਫਰ ਹੈ ਆ, ਸਿਰਫ ਪੰਜ ਸੌ ਰੁਪਏ ਚ। ਪੰਜ ਸੌ ਚ ਨਾ ਜੀ, ਛੇ ਸੌ ਚ।
ਇਹ ਵਾਲਾ ਛੇ ਸੌ।
ਮੈਨੂੰ ਭੁਲੇਖਾ ਲੱਗੀ ਜਾਂਦਾ, ਮੈਂ ਕਿਹਾ ਸ਼ਾਇਦ ਮਾਰ ਲਈਏ ਟਰਾਈ, ਸ਼ਾਇਦ ਤੁਸੀਂ ਕਹਿ ਹੀ ਦਿਓ ਭੈਣ ਦਾ ਫਾਇਦਾ ਕਰਾ ਦਈਏ। ਆ ਲੈ, ਆ ਛੇ ਸੌ ਚ ਵੀ ਜੇ ਇਦਾਂ ਦੀ ਚੀਜ਼ ਮਿਲ ਜੂ ਕਿਤੇ? ਮੈਂ ਕਹਿੰਦਾ ਕਿਤੇ ਵੀ ਨਹੀਂ ਮਿਲਣੀ। ਤੁਸੀਂ ਇਹੀ ਜੇ ਕਿਸੇ ਵੱਡੇ ਸ਼ੋਰੂਮ 'ਚ ਲੁਧਿਆਣੇ, ਜਲੰਧਰ, ਚੰਡੀਗੜ੍ਹ ਚਲੇ ਜਾਓ, ਤੁਹਾਡਾ ਸੱਤ ਅੱਠ ਹਜ਼ਾਰ ਰੁਪਇਆ ਖੁੱਲਿਆ ਲਓ। ਤਾਂ ਬਹੁਤ ਸਾਰਾ ਸਟਾਕ ਹੈ ਔਰ ਚੁਣ ਚੁਣ ਕੇ ਇਹਨਾਂ ਨੇ ਪ੍ਰੋਡਕਟ ਇੱਥੇ ਲਿਆਂਦੇ ਹੋਏ ਆ। ਕਲਰ ਤਾਂ ਤੁਸੀਂ ਇਮੇਜਿਨ ਕਰ ਲਓ, ਜਿਵੇਂ ਬੱਚੇ ਨਹੀਂ ਮੰਗਾਉਂਦੇ ਹੁੰਦੇ ਕਿ ਮੇਰੇ ਲਈ ਕਲਰ ਲੈ ਕੇ ਆਓ, ਉਹ ਬਾਕਸ ਹੁੰਦਾ ਵੀ ਕਲਰ ਸਾਰੇ ਹੀ ਹੁੰਦੇ ਉਹਦੇ ਵਿੱਚ, ਇਦਾਂ ਹੀ ਸਾਰੇ ਕਲਰ ਭੈਣਾਂ ਲਈ ਅਵੇਲੇਬਲ ਆ, ਸਾਰੇ ਕਲਰ ਵੀਰਾਂ ਲਈ ਅਵੇਲੇਬਲ ਹੈ। ਹਿਤੇਸ਼ ਜੀ, ਸੇਲ ਮੈਨੂੰ ਬੜੀ ਪਸੰਦ ਆਈ ਹੈ, ਤੁਹਾਨੂੰ ਪਹਿਲੀ ਮੁਬਾਰਕਬਾਦ, ਕਾਮਯਾਬ ਹੋ ਜਾਣੀ ਤੁਹਾਡੀ ਸੇਲ।
Thank you.
ਇੱਕ ਵਾਰੀ ਆਪਣਾ ਨੰਬਰ ਕਨਫਰਮ ਕਰ ਦਿਓ।
ਸਾਡਾ ਨੰਬਰ ਹੈਗਾ ਜੀ ਨੌਂ ਅੱਠ ਪੰਜ ਪੰਜ ਛੇ ਚਾਰ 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 ਪੰਜ ਸੱਤ ਤੇ ਸਾਡਾ ਇੰਸਟਾਗ੍ਰਾਮ ਤੇ ਵੀ ਪੇਜ ਹੈ, ਤੁਸੀਂ ਉਹ ਵੀ ਫੋਲੋ ਕਰ ਸਕਦੇ ਹੋ ਸਾਰੀ ਲੇਟੈਸਟ ਵੈਰਾਈਟੀ ਨੂੰ ਦੇਖਣ ਲਈ,
ਹੂੰ ਹੂੰ ਉਹ ਨਾਲ ਦੀ ਨਾਲ ਸਕਰੀਨ ਤੇ ਅਸੀਂ ਚਲਾ ਵੀ ਦਿੰਦੇ ਹਾਂ। ਇੱਕ ਵਾਰੀ ਫਿਰ ਵੀ ਇੰਸਟਾਗ੍ਰਾਮ ਪੇਜ ਦਾ ਜਿਹੜਾ ਨਾਮ ਦੱਸ ਦਿਓ।
lucky footwear underscore ninety five.
ਹੂੰ Lucky footwear underscore ninety five ਤਾਂ ਚੁਣ ਚੁਣ ਕੇ, ਜਿਵੇਂ ਧਰਮਿੰਦਰ ਨਹੀਂ ਕਹਿੰਦਾ ਹੁੰਦਾ ਚੁਣ ਚੁਣ ਕੇ ਮਾਰੂੰਗਾ, ਉਦਾਂ ਹੀ ਇਹ ਕਹਿੰਦੇ ਕਿ ਚੁਣ ਚੁਣ ਕੇ ਪੀਸ ਰੱਖੇ ਆ, ਆ ਕੇ ਲੈ ਜਾਓ। ਪਰ ਹਾਂ, ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਲੇਟ ਨਾ ਹੋ ਜੀਓ, ਕਿਉਂਕਿ ਵੀਡੀਓ ਬਹੁਤ ਛੇਤੀ ਇਹ ਵਾਇਰਲ ਹੋਣ ਵਾਲੀ ਹੈ, ਸਟਾਕ ਬਹੁਤ ਅੱਛਾ। ਫਿਰ ਇਹ ਨਾ ਹੋਵੇ ਤੁਹਾਡਾ ਪਸੰਦੀਦਾ ਜਿਹੜਾ ਪ੍ਰੋਡਕਟ ਹੈ, ਆਰਟੀਕਲ ਹੈ, ਚਾਹੇ ਭੈਣਾਂ ਦਾ ਚਾਹੇ ਵੀਰਾਂ ਦਾ, ਕੋਈ ਹੋਰ ਆ ਕੇ ਲੈ ਜਾਵੇ। ਤੁਸੀਂ ਇੱਥੇ ਆਓ ਤੇ ਕਹੋ ਯਾਰ ਉਹ ਆਰਟੀਕਲ ਦਿਖਾਓ ਜਿਹੜਾ ਵੀਡੀਓ ਸੀ, ਆਹ ਦੇਖੋ ਸਕਰੀਨਸ਼ਾਟ ਹੈਗਾ, ਤੇ ਇਹ ਕਹਿਣ ਸੌਰੀ ਜੀ।
ਔਰ ਸੇਲ ਸਿਰਫ ਔਰ ਸਿਰਫ ਵੀਹ ਅਗਸਤ ਤੱਕ ਹੈ।
ਮਤਲਬ ਰੱਖੜੀ ਤੱਕ ਹੀ ਨਿਭਾਉਣਾ ਸਾਥ।
ਬਿਲਕੁਲ ਨਹੀਂ, ਸਾਥ ਤਾਂ ਪੂਰੀ ਉਮਰ ਨਿਭਾਵਾਂਗੇ, ਪਰ ਜਿਹੜਾ ਸੇਲ ਹੈਗੀ ਹੈ ਉਹ ਸਿਰਫ ਵੀਹ ਅਗਸਤ ਤੱਕ ਹੈ, ਜੋ ਆਫਰ ਲੱਗੀ ਹੋਈ ਹੈ।
ਹੂੰ ਹੂੰ ਹਾਂ, ਮੈਂ ਉਹੀ ਕਹਿਣਾ ਮੈਂ ਉਹੀ ਕਹਿਣਾ ਜਿਵੇਂ ਹੁਣ ਕਈ ਭੈਣਾਂ ਨੇ ਆਹ ਲੈਣੇ ਆ ਐਂਕਲ shoes, ਇਹ ਨਾ ਹੋਵੇ ਹੋਵੇ ਕਿ ਤੁਹਾਡੀ ਗੁਆਂਢਣ ਪਹਿਲਾਂ ਆ ਕੇ ਲੈ ਜਾਵੇ ਜਾਂ ਤੁਹਾਡੀ ਸਹੇਲੀ ਪਹਿਲਾਂ ਆ ਕੇ ਲੈ ਜਾਵੇ ਬਿਨਾਂ ਦੱਸੇ, ਤਾਂ ਤੁਸੀਂ ਪਹਿਲਾਂ ਉਹ ਫਸਟ ਕਮ ਫਸਟ ਸਰਵਿਸ ਔਰ ਬੈਨੀਫਿਟ ਤੁਹਾਡੇ ਬਹੁਤ ਸਾਰੇ ਆ। ਹਿਤੇਸ਼ ਜੀ, ਬਹੁਤ ਚੰਗਾ ਲੱਗਿਆ ਮਿਲ ਕੇ। ਆਪਾਂ ਇੱਕ ਵਾਰੀ ਐਡਰੈਸ ਬਾਹਰੋਂ ਫਿਰ ਕਨਫਰਮ ਕਰ ਦਿੰਦੇ ਹਾਂ। ਤਾਂ ਸਾਥੀਓ, ਇਹ lucky footwear ਹੈ ਜੀ, ਤੁਹਾਨੂੰ ਸਟਾਕ ਦਿਖਾਇਆ, ਸਿੰਪਲੀ ਬੈਸਟ ਗ੍ਰੇਟ ਇਹਨਾਂ ਕੋਲ ਸਟਾਕ ਹੈ, ਇੱਕ ਇੱਕ ਪੀਸ ਇਹਨਾਂ ਨੇ ਚੁਣ ਕੇ ਲਿਆਂਦਾ ਹੋਇਆ। lucky footwear ਦੀ ਗੱਲ ਕਰੀਏ ਤਾਂ ਵੱਡਾ ਨਾਮ ਹੈ ਔਰ ਇਹਨਾਂ ਨੇ ਵੱਡਾ ਡਿਸਕਾਊਂਟ ਦੇਤਾ। ਕੋਠੀ ਰੋਡ ਤੋਂ ਜਦ ਤੁਸੀਂ ਉਮਟਾ ਮਹੱਲੇ ਨੂੰ ਜਿਹੜੀ ਗਲੀ ਜਾਂਦੀ ਹੈ, ਉਸ ਸਾਈਡ ਤੇ ਆਣਾ ਤੇ ਤੁਹਾਨੂੰ lucky footwear ਦੀ ਬ੍ਰਾਂਡਿੰਗ ਨਜ਼ਰ ਆ ਜਾਏਗੀ। ਮੈਂ ਜਿਵੇਂ ਪਹਿਲਾਂ ਕਿਹਾ ਕਿ ਮਾਲ ਬਹੁਤ ਸਾਰਾ, ਸਟਾਕ ਬਹੁਤ ਸਾਰਾ, ਲੇਕਿਨ ਸੇਲ ਸਿਰਫ ਇਹਨਾਂ ਨੇ ਵੀਹ ਅਗਸਤ ਤੱਕ ਲਾਈ ਹੋਈ ਹੈ। ਤਾਂ ਤੁਸੀਂ ਕੋਸ਼ਿਸ਼ ਕਰੋ, ਜਿਹੜੇ ਤੁਸੀਂ ਪੀਸ ਸਿਲੈਕਟ ਕਰ ਲਏ ਇਸ ਵੀਡੀਓ 'ਚ ਜਾਂ ਇਹਨਾਂ ਦੇ ਇੰਸਟਾਗ੍ਰਾਮ ਪੇਜ ਤੇ ਜਾ ਕੇ ਸਿਲੈਕਟ ਕਰ ਲੈਣੇ ਆ, ਉਹ ਜਲਦੀ ਤੋਂ ਜਲਦੀ ਆ ਕੇ ਪਰਚੇਸ ਕਰ ਲਓ। ਇਹ ਨਾ ਹੋਵੇ ਕਿ ਮੌਕੇ ਦਾ ਫਾਇਦਾ ਕੋਈ ਹੋਰ ਲੈ ਜਾਵੇ। ਆਹ ਲੈ, ਮੌਸਮ ਵੀ ਬਹੁਤ ਸੋਹਣਾ ਹੋ ਗਿਆ, ਤਾਂ ਇਹਨਾਂ ਕੋਲ ਸਲੀਪਰਸ ਵੀ ਹੈਗੇ ਆ, ਇਹਨਾਂ ਕੋਲ ਲੇਡੀਜ਼ ਦੇ shoes ਵੀ ਹੈਗੇ ਆ, ਜੈਂਟਸ ਦੇ shoes ਵੀ ਹੈਗੇ ਆ, ਐਂਕਲ shoes ਵੀ ਹੈਗੇ ਆ, ਬੱਚਿਆਂ ਦੇ ਵੀ ਹੈਗੇ ਆ, ਸਲੀਪਰ ਵੀ ਹੈਗੇ ਆ, ਲੋਫਰ ਵੀ ਹੈਗੇ ਆ ਔਰ ਟੌਪ ਨੌਚ ਕੁਆਲਿਟੀ ਆ। ਮਤਲਬ ਬੂਟ ਪਾ ਕੇ ਤੁਹਾਨੂੰ ਐ ਫੀਲ ਹੋਊਗਾ ਕਿ ਜਿਵੇਂ ਰੂੰ ਪਾਈ ਆ, ਵੀ ਬਸ ਬੱਦਲਾਂ 'ਚ ਉੱਡੇ ਫਿਰਦੇ ਆ, ਇੰਨੀ ਵਧੀਆ ਕੁਆਲਿਟੀ ਹੈ ਔਰ ਪ੍ਰਾਈਸ ਬਹੁਤ ਜੈਨੂਇਨ ਹੈ। ਕਹਿੰਦੇ ਇੱਕ ਵਾਰੀ ਮੌਕਾ ਦਿਓ, ਅਸੀਂ ਆਪਣੇ ਜਿਹੜੇ ਨਵੇਂ ਸ਼ਹਿਰ ਦੇ ਪਰਿਵਾਰਕ ਮੈਂਬਰ ਆ ਉਹਨਾਂ ਦਾ ਦਿਲ ਜਿੱਤਣਾ। ਤਾਂ ਆਹ ਤੁਸੀਂ ਦੇਖ ਲਓ ਲੋਕੇਸ਼ਨ, ਇਧਰੋਂ ਜਦ ਤੁਸੀਂ ਆਉਂਦੇ ਆ ਕੋਠੀ ਰੋਡ ਤੇ ਤਾਂ ਆਹ ਸਾਹਮਣੇ lucky footwear ਦੀ ਦੁਕਾਨ ਮਿਲੇਗੀ, ਸ਼ੋਰੂਮ ਮਿਲੇਗਾ। ਉਮੀਦ ਕਰਦੇ ਹਾਂ ਜਿਹੜਾ ਮੈਸੇਜ lucky footwear ਵਾਲੇ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦੇ ਸੀ ਉਹ ਪਹੁੰਚ ਗਿਆ ਹੋਵੇਗਾ। ਬਣੇ ਰਹਿਣਾ pb32 nawanshahr ਨਾਲ। ਆਪਣੇ ਛੋਟੇ ਵੀਰ dinesh suri, ਕੈਮਰਾ ਪਰਸਨ ਦੀ ਗੁੰਜਾਇਸ਼ ਤੋਂ ਬਹੁਤ ਜਲਦ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।